ਤੁਸੀਂ ਇਹ ਦੇਖੋ ਵੀ ਪਰਦੇਸੀ ਬੰਦਾ ਉਰੇ ਆ ਕੇ ਕਾਮਯਾਬ ਹੋ ਰਿਹਾ।
ਹਾਂਜੀ ਹਾਂਜੀ।
ਤੇ ਪੰਜਾਬੀ ਨੇ ਜਿਹੜੇ ਉਹ ਪੰਜਾਬ ਛੱਡ ਕੇ ਜਾ ਰਹੇ ਨੇ। ਮਤਲਬ ਇੱਧਰ ਬੰਦਾ ਨਹੀਂ ਕਰ ਸਕਦਾ, ਉੱਧਰ ਜਾ ਕੇ ਕਰਦਾ।
ਉੱਧਰ ਜਾ ਕੇ ਸਭ ਕੁਝ ਕਰਦਾ ਜੀ।
ਜਦੋਂ ਪੈਰਾਂ ਤੇ ਪੈਂਦੀ ਹੈ ਨਾ, ਕਹਿੰਦੇ ਬੰਦੇ ਨੂੰ ਕਰਨਾ ਪੈਂਦਾ ਹਨਾ।
ਉਦੋਂ ਪਤਾ ਸੀਗਾ ਨਾ ਵੀ ਘਰਦਿਆਂ ਨੇ ਵੀ ਇੰਨੇ ਪੈਸੇ ਲਾ ਕੇ ਭੇਜਿਆ ਏ ਹਨਾ, ਵੀ ਉਹ ਚਲੋ ਹੌਲੀ ਹੌਲੀ ਮੋੜ ਦਾਂਗੇ ਵੀ, ਪਰ ਜਿਹੜੀਆਂ ਫੀਸਾਂ ਨੇ ਵੀ ਆਪਣੇ ਕੋਲੋਂ ਭਰੀਏ ਹਨਾ, ਵੀ ਆਪ ਕਮਾ ਕੇ ਭਰੀਏ, ਤਾਂ ਉਹਦੇ ਲਈ ਸਾਰੇ ਕੰਮ ਕੀਤੇ ਵੀਰੇ।
ਮੈਂ ਬਾਈ ਇਹ ਬਹੁਤ ਸੁਣਿਆ ਵੀ ਹਨਾ, ਕੁੜੀਆਂ ਲਿਵਿੰਗ 'ਚ ਰਹਿੰਦੀਆਂ ਨੇ ਜਾਂ ਸ਼ੇਅਰਿੰਗ 'ਚ ਰਹਿੰਦੀਆਂ ਨੇ, ਕੀ ਗੱਲ ਸੱਚੀ ਹੈ ਇਹ?
ਹਾਂ ਵੀਰੇ, ਇਦਾਂ ਵੀ ਉੱਥੇ ਮਜਬੂਰੀਆਂ ਕਰਵਾਉਂਦੀਆਂ ਨੇ ਸਾਰਾ ਕੁਝ ਹਨਾ। ਹੁਣ ਅਸੀਂ ਇੱਕ ਕਿੱਸਾ ਵੇਖਿਆ ਸੀਗਾ, ਚਲੋ ਸਾਡੀ ਕਲਾਸਮੇਟ ਹੀ ਸੀਗੀ, ਚਲੋ ਕੰਮ ਤੋਂ ਇਕੱਠੇ ਆ ਰਹੇ ਸੀ ਅਸੀਂ, ਸੱਤ ਅੱਠ ਜਾਣੇ ਸੀਗੇ। ਚਲੋ ਅਸੀਂ ਪਿਛਲੇ ਮੈਟਰੋ ਤੇ ਉਤਰ ਗਏ, ਉਹਨੇ ਨੈਕਸਟ ਮੈਟਰੋ ਤੇ ਉਤਰਨਾ ਸਟੇਸ਼ਨ ਤੇ। ਚਲੋ ਉਤਰ ਗਈ ਤੇ ਉੱਥੇ ਕੋਈ ਰਿਫਿਊਜੀ ਵਗੈਰਾ ਫਿਰਦੇ ਸੀਗੇ ਪਹਿਲਾਂ, ਜਿਹੜੇ ਬਹੁਤ ਪੁਰਾਣੇ ਗਏ ਹੋਏ ਨੇ। ਉਹਦੇ ਕੋਲ ਆਇਆ, ਉਹਨੂੰ ਸਿੱਧੇ ਕਹਿੰਦਾ, ਕਿੰਨਾ ਲਏਂਗੀ ਨਾਈਟ ਦਾ? ਕਹਿੰਦਾ। ਕੈਨੇਡਾ ਦੇ ਜਿਹੜੇ ਸੁੱਖ ਨੇ, ਸੋਸ਼ਲ ਮੀਡੀਆ ਤੇ, ਇੰਸਟਾ ਤੇ ਸਾਰਾ ਕੁਝ ਦੇਖ ਲੈਂਦੇ ਆ ਬਈ, ਇੱਥੇ ਮਹਿੰਗੀਆਂ ਗੱਡੀਆਂ 'ਚ ਘੁੰਮਦੇ ਆ, ਵੱਡੀ ਵੱਡੀਆਂ ਬਿਲਡਿੰਗਾਂ ਦੇਖਦੇ ਆ, ਪਾਣੀ 'ਚ ਪਰ ਜਿਹੜੇ ਦੁੱਖ ਨੇ, ਜਿਹੜਾ ਬੰਦਾ ਹੰਢਾ ਰਿਹਾ ਹੈ ਉੱਥੇ, ਉਹਨੂੰ ਹੀ ਪਤਾ ਨੇ। ਜਿਹੜਾ ਕੰਮ ਕਰ ਰਿਹਾ, ਡਬਲ ਡਬਲ ਸ਼ਿਫਟਾਂ ਲਾ ਰਿਹਾ, ਦਿਨ ਦੇ 24-24 ਘੰਟੇ, 20-20 ਘੰਟੇ ਕੰਮ ਕਰਦਾ ਜਿਹੜਾ, ਉਹਨੂੰ ਪਤਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਇਸ ਪੌਡਕਾਸਟ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੇ ਦੌਰ ਵਿੱਚ ਨੌਜਵਾਨ ਪੀੜ੍ਹੀ, ਮੁੰਡੇ ਕੁੜੀਆਂ ਪੜ੍ਹਨ ਲਈ, ਕੰਮ ਕਰਨ ਲਈ ਆਪਣਾ ਦੇਸ਼ ਛੱਡ ਕੇ, ਪੰਜਾਬ ਛੱਡ ਕੇ ਕੈਨੇਡਾ, ਅਮਰੀਕਾ ਦੇ ਵਿੱਚ ਜਾ ਰਹੇ ਨੇ। ਪਰ ਮੇਰੇ ਨਾਲ ਜਿਹੜੇ ਅੱਜ ਵੀਰ ਬੈਠੇ ਨੇ, ਉਹਨਾਂ ਦੀ ਕਹਾਣੀ ਬੜੀ ਡਿਫਰੈਂਟ ਹੈ ਕਿ ਉਹ ਕੈਨੇਡਾ ਗਏ, 20-25 ਲੱਖ ਰੁਪਏ ਲਾ ਕੇ ਉੱਥੇ ਸਟੱਡੀ ਵੀ ਕੀਤੀ, ਵਰਕ ਵੀ ਕੀਤਾ, ਪਰ ਉਹਨਾਂ ਦੀ ਜਦੋਂ PR ਹੋਣਾ ਸੀਗਾ, ਉਸ ਤੋਂ ਬਾਅਦ ਉਹਨਾਂ ਦਾ ਮਨ ਬਣਿਆ ਕਿ ਮੈਂ ਆਪਣੇ ਪੰਜਾਬ ਵਾਪਸ ਪਰਤਾਂ। ਅੱਜ ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਕਿ ਇਹ ਕਹਾਣੀ ਕਿੱਦਾਂ ਬਣੀ, ਕਿੱਦਾਂ ਉਹਨਾਂ ਦਾ ਮਨ ਬਣਿਆ ਵਾਪਸ ਆਉਣ ਦਾ। ਮੇਰੇ ਨਾਲ ਨੇ ਜੀ Vikram Verma ਜੀ। ਸਵਾਗਤ ਹੈ ਬਾਈ ਜੀ ਤੁਹਾਡਾ ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ ਵੀਰੇ ਤੁਹਾਡਾ ਟਾਈਮ ਦੇਣ ਦੇ ਲਈ।
ਜੀ, ਹੋਰ ਵੀਰੇ ਠੀਕ ਠਾਕ ਹੋ?
ਵਧੀਆ ਵਧੀਆ ਵੀਰ ਜੀ, ਤੁਸੀਂ ਦੱਸੋ?
ਬਸ ਵਧੀਆ, ਕਿਵੇਂ ਚੱਲਦੀ ਹੈ ਜ਼ਿੰਦਗੀ?
ਜ਼ਿੰਦਗੀ ਬਹੁਤ ਵਧੀਆ ਚੱਲ ਰਹੀ ਹੈ।
ਅੱਛਾ, ਵੈਸੇ ਤਾਂ ਨਾ Vikram Verma, ਵਰਮਾ ਮਤਲਬ ਪਤਾ ਲੱਗ ਜਾਂਦਾ ਵੀ ਬੰਦਾ ਸੁਨਿਆਰਿਆਂ ਦਾ, ਪਰ ਤੁਸੀਂ ਸੋਨਾ ਬੜਾ ਪਾਇਆ ਹੈ ਨਾ, ਪਤਾ ਲੱਗਦਾ ਵੀ ਸੁਨਿਆਰਾਂ ਦਾ ਮੁੰਡਾ ਬੈਠਾ।
ਹਾਂਜੀ ਹਾਂਜੀ। ਹਾਂਜੀ।
ਤੇ ਇਹ ਤੁਹਾਡਾ ਜਿਹੜਾ ਕੰਮ ਆ, ਇਹ ਪੰਜਾਬ ਵਿੱਚ ਮਤਲਬ ਕੈਨੇਡਾ ਜਾਣ ਤੋਂ ਪਹਿਲਾਂ ਤੁਹਾਡੀ ਸ਼ਾਪ ਸੀਗੀ?
ਹਾਂਜੀ ਹਾਂਜੀ।
ਠੀਕ ਹੈ ਜੀ। ਇਹ ਕੈਨੇਡਾ ਜਾਣ ਦਾ ਤੁਹਾਡਾ ਮਨ ਕਿੱਦਾਂ ਬਣਿਆ ਵੀ ਕੈਨੇਡਾ ਜਾ ਕੇ ਉੱਥੇ ਕੰਮ ਕਰੀਏ? ਕਿਉਂਕਿ ਤੁਹਾਡੇ ਕੋਲ ਇੰਡੀਆ 'ਚ ਜਦੋਂ ਕੰਮਕਾਰ ਹੈਗਾ, ਕੈਨੇਡਾ ਬੰਦਾ ਉਹ ਜਾਂਦਾ ਜਿਹਨੂੰ ਪਤਾ ਵੀ ਉਰੇ ਸਕੋਪ ਨਹੀਂ ਹੈਗਾ, ਮੂਹਰੇ ਫਿਊਚਰ ਨਹੀਂ ਹੈਗਾ।
ਹਾਂਜੀ ਹਾਂਜੀ। ਹਾਂਜੀ।
ਪਰ ਤੁਹਾਡੇ ਕੋਲ ਇੱਧਰ ਕਾਰੋਬਾਰ ਸੀ, ਤੁਹਾਡਾ ਮਨ ਕਿਵੇਂ ਬਣਿਆ ਕੈਨੇਡਾ ਜਾਣ ਦਾ?
ਮਨ ਵੀਰੇ ਇਦਾਂ ਬਣਿਆ, ਦੇਖੋ ਪਲਾਨ ਤਾਂ ਕੋਈ ਵੀ ਨਹੀਂ ਸੀਗਾ ਮੇਰਾ ਬਾਹਰ ਜਾਣ ਦਾ। ਸ਼ੁਰੂ ਤੋਂ ਇਦਾਂ ਹੀ ਸੀਗਾ ਵੀ ਪਾਪਾ ਨੇ ਬਿਜ਼ਨਸ ਸ਼ੁਰੂ ਕੀਤਾ, ਚਲੋ ਵੀ ਇਹੀ ਸਾਂਭਣਾ ਹੈ।
ਜੀ।
ਜਦੋਂ 10th ਕੀਤੀ, ਉਸ ਤੋਂ ਬਾਅਦ ਪਲੱਸ 1 ਪਲੱਸ 2 ਲਈ ਸਕੂਲ ਚੇਂਜ ਕੀਤਾ। ਉਸ ਤੋਂ ਬਾਅਦ ਦੇਖਿਆ ਵੀ ਮੇਰੇ ਕਲਾਸ ਦੇ ਸਾਰੇ ਸਟੂਡੈਂਟ, ਨਾਲ ਦੇ ਯਾਰ ਦੋਸਤ ਵੀ ਸਾਰੇ ਬਾਹਰ ਚੱਲੇ ਨੇ। ਫਿਰ ਉਹ ਵੀ ਸੋਚਿਆ ਵੀ ਕਿਤੇ ਮੇਰਾ ਡਿਸੀਜਨ ਗਲਤ ਨਾ ਹੋ ਜਾਵੇ ਜਾਣ ਦਾ, ਵੀ ਮੈਂ ਇੰਡੀਆ ਹੀ ਰਵਾਂ ਤੇ ਉਹ ਬਾਹਰ ਚਲੇ ਜਾਣ, ਹਨਾ, ਵੀ ਕੱਲ੍ਹ ਨੂੰ ਮੈਨੂੰ ਪਛਤਾਉਣਾ ਨਾ ਪਵੇ। ਸੋ ਨਿਆਣ ਮੱਤ ਲਾ ਲਓ ਜਾਂ ਕੁਝ ਵੀ ਲਾ ਲਓ, ਮੈਂ ਆਈਲੈਟਸ ਕੀਤੀ ਨਾਲੇ ਉਹਨਾਂ ਦੇ, ਸੋਚਿਆ ਵੀ ਕੈਨੇਡਾ ਹੀ ਜਾਣਾ ਵੀ ਬਾਹਰ। ਕੁਝ ਨਹੀਂ ਸੋਚਿਆ ਉੱਥੇ ਜਾ ਕੇ ਵੀ ਕੀ ਕਰਨਾ ਕੀ ਨਹੀਂ ਕਰਨਾ, ਵੀ ਇਹਨਾਂ ਦੇ ਵਿੱਚ ਕੈਨੇਡਾ ਜਾਣਾ ਤਾਂ ਜਾਣਾ।
ਅੱਛਾ, ਕਦੋਂ, ਕਿਹੜੇ ਸਾਲ 'ਚ ਗਏ ਤੁਸੀਂ ਕੈਨੇਡਾ?
ਆਪਾਂ ਵੀਰੇ 19 ਦੇ ਵਿੱਚ ਪਲੱਸ 2 ਕੀਤੀ ਸੀਗੀ। ਚਲੋ ਉਸ ਤੋਂ ਬਾਅਦ ਆਈਲੈਟਸ ਵਗੈਰਾ ਕੀਤੀ।
ਤੇ ਫਿਰ ਫਾਈਲ ਵਗੈਰਾ ਲਾਈ ਤੇ ਮੀਨਸ 2020 ਦੇ ਵਿੱਚ ਮੇਰਾ ਵੀਜ਼ਾ ਆ ਗਿਆ ਸੀਗਾ ਮੇ ਇਨਟੇਕ ਦੇ ਲਈ। ਤੇ ਚਲੋ ਉਸ ਤੋਂ ਬਾਅਦ ਤੁਹਾਨੂੰ ਪਤਾ ਵੀ ਕੋਵਿਡ ਆ ਗਿਆ ਸੀਗਾ ਤੇ ਉਹਦੇ ਕਰਕੇ ਵੀ ਅੱਗੇ ਕੀਤਾ ਉਹਨਾਂ ਨੇ, ਐਕਸਟੈਂਡ ਵਗੈਰਾ ਕਰਤਾ ਤੇ ਸਤੰਬਰ ਇਨਟੇਕ ਕਰਤਾ ਸੀ ਮੇਰਾ ਉਹਨਾਂ ਨੇ।
ਅੱਛਾ ਜੀ।
ਹਾਂਜੀ।
ਕਿੰਨਾ ਚਿਰ ਲਾਇਆ ਤੁਸੀਂ ਕੈਨੇਡਾ?
4 ਸਾਲ ਲਾ ਕੇ ਆਇਆ ਵੀਰੇ।
ਅੱਛਾ, 4 ਸਾਲ ਤੁਸੀਂ ਮਤਲਬ ਕੈਨੇਡਾ ਨਾ ਗਏ, 4 ਸਾਲ ਕੰਮ ਕੀਤਾ।
4 ਸਾਲ ਲਾ ਕੇ ਆਇਆ ਜੀ।
ਬਹੁਤ ਐਕਸਪੀਰੀਅੰਸ ਮਿਲਿਆ ਹੋਣਾ ਵੀ ਕਿੱਦਾਂ ਦੇ ਹਾਲਾਤ ਨੇ ਉੱਥੇ।
ਹਾਂਜੀ ਹਾਂਜੀ।
ਤੇ ਕੀ ਕੁਝ ਦੇਖਿਆ ਕੋਈ, ਮਤਲਬ ਜਿਵੇਂ ਨਾ ਆਪਾਂ ਦੇਖਿਆ ਜਾਵੇ ਜਦੋਂ ਬੰਦਾ ਕੈਨੇਡਾ ਜਾਂਦਾ ਪਹਿਲਾਂ ਸੈਟਿੰਗ ਹੀ ਨਹੀਂ ਆਉਂਦੀ।
ਹਾਂਜੀ ਹਾਂਜੀ।
ਹਨਾ, ਪਹਿਲਾਂ ਰਹਿਣ ਲਈ ਨਹੀਂ ਬੰਦੇ ਦਾ ਸੈੱਟ ਹੁੰਦਾ, ਫਿਰ ਜਿਵੇਂ ਹੌਲੀ ਹੌਲੀ ਭੇਤ ਆਉਂਦਾ ਆ। ਤੁਹਾਨੂੰ ਜਦ ਤੁਸੀਂ ਗਏ ਤੁਹਾਡੇ ਲਈ ਕਿੱਦਾਂ ਰਿਹਾ ਉਹ?
ਮੈਂ ਵੀਰੇ ਆਪਣਾ ਪਰਸਨਲ ਐਕਸਪੀਰੀਅੰਸ ਦੱਸਦਾ, ਜਿਵੇਂ ਤੁਹਾਨੂੰ ਵੀ ਦੱਸਿਆ ਵੀ ਕੋਰੋਨਾ ਕਰਕੇ ਤੇ ਅੱਗੇ ਮੇਰੇ ਐਕਸਟੈਂਡ ਕਰਤਾ ਸੀ ਉਹਨਾਂ ਨੇ ਇਨਟੇਕ। ਮੈਂ ਸਤੰਬਰ ਇਨਟੇਕ ਦੇ ਵਿੱਚ ਮੈਂ ਜਾਣਾ ਸੀਗਾ।
ਅੱਛਾ ਜੀ।
ਜਦੋਂ ਮੈਂ 5 ਸਤੰਬਰ ਦੀ ਫਲਾਈਟ ਕਰਵਾਈ ਤੇ ਉਦੋਂ ਨਾ ਕਾਲਜ ਨੇ ਇੱਕ ਲੈਟਰ ਲਿਖ ਕੇ ਦਿੱਤੀ ਸੀਗੀ ਵੀ ਜਿਹੜਾ ਤੁਹਾਡਾ ਕੋਰਸ ਆ ਉਹ ਹਾਈਬ੍ਰਿਡ, ਹਾਈਬ੍ਰਿਡ ਮੀਨਸ ਵੀ ਇਨ ਪਰਸਨ ਵੀ ਆਉਣਾ ਪੈਣਾ ਤੁਹਾਨੂੰ ਤੇ ਆਨਲਾਈਨ ਵੀ ਹੋਊਗਾ। ਤੇ ਜਦੋਂ ਮੈਂ ਫਲਾਈਟ ਕਰਵਾਈ ਸੀਗੀ ਬਾਈ ਟੋਰਾਂਟੋ, ਜੋ ਮੇਰੀ ਇਮੀਗ੍ਰੇਸ਼ਨ ਹੋਣੀ ਸੀ ਉਹ ਟੋਰਾਂਟੋ ਹੀ ਹੋਣੀ ਸੀਗੀ। ਜਦੋਂ ਮੈਂ ਉੱਥੇ ਲੈਂਡ ਹੋਇਆ ਤੇ ਉੱਥੇ ਵੀ ਕੋਈ ਮੈਨੂੰ ਇੰਡੀਅਨ ਇਮੀਗ੍ਰੇਸ਼ਨ ਦੇ ਟੱਕਰ ਗਈ ਤੇ ਉਹਨੇ ਮੇਰੀ ਫਾਈਲ ਵਗੈਰਾ ਚੈੱਕ ਕੀਤੀ ਸਭ ਕੁਝ। ਉਹ ਕਹਿੰਦੀ ਵੀ ਤੈਨੂੰ ਅਲਾਉ ਨਹੀਂ ਕਰ ਸਕਦੇ ਅਸੀਂ ਕੈਨੇਡਾ ਐਂਟਰ ਕਰਨ ਦੇ ਲਈ, ਵੀ ਜਿਹੜਾ ਤੇਰਾ ਕੋਰਸ ਉਹ ਹਾਈਬ੍ਰਿਡ ਆ, ਜਦੋਂ ਫੁੱਲੀ ਇਨ ਪਰਸਨ ਹੋਊਗਾ ਵੀ ਤੂੰ ਉਦੋਂ ਆ ਸਕਦਾ ਹੈ।
ਜੀ।
ਤੇ ਉਹ ਕਹਿੰਦੇ ਵੀ ਤੈਨੂੰ ਹੁਣ ਵਾਪਸ ਹੀ ਜਾਣਾ ਪੈਣਾ ਇੰਡੀਆ। ਚਲੋ ਮੈਂ ਟੋਰਾਂਟੋ ਏਅਰਪੋਰਟ ਤੋਂ ਵੀ ਮੈਂ ਘਰੇ ਫੋਨ ਵਗੈਰਾ ਕੀਤਾ ਇਹਨਾਂ ਨੂੰ, ਪੇਰੈਂਟਸ ਨੂੰ, ਵੀ ਮੈਂ ਵਾਪਸ ਆ ਰਿਹਾ ਹਾਂ, ਵੀ ਤੁਸੀਂ ਚਲੋ ਮੈਨੂੰ ਦਿੱਲੀ ਤੋਂ ਲੈਣ ਆ ਜਾਇਓ।
ਅੱਛਾ, ਤੁਸੀਂ ਵਾਪਸ ਆ ਗਏ ਉੱਥੋਂ?
ਹਾਂਜੀ, ਉਹਨਾਂ ਨੂੰ ਵਾਪਸ ਭੇਜਤਾ ਸੀਗਾ। ਉਹ ਕਹਿੰਦੇ ਵੀ ਕੋਈ ਤੁਹਾਡੇ ਡਿਪੋਰਟ ਵਗੈਰਾ ਤੁਹਾਨੂੰ ਕੁਝ ਨਹੀਂ ਕਰ ਰਹੇ ਹੈਗੇ, ਵੀ ਜਸਟ ਵੀ ਜਦ ਤੁਹਾਡਾ ਕਾਲਜ ਇਨ ਪਰਸਨ ਹੋ ਗਿਆ ਤਾਂ ਤੁਸੀਂ ਉਦੋਂ ਵਾਪਸ ਆ ਜਾਓ।
ਫਿਰ ਕਿੰਨੇ ਚਿਰ ਬਾਅਦ ਫਿਰ ਤੁਸੀਂ ਵਾਪਸ ਗਏ?
ਮੈਂ ਵੀਰੇ 2-2.5 ਮਹੀਨੇ ਬਾਅਦ 18 ਨਵੰਬਰ ਦੀ ਫਿਰ ਟਿਕਟ ਕਰਵਾਈ ਤੇ ਮੈਂ ਬਾਈ ਵੈਨਕੂਵਰ ਕਰਵਾਈ ਸੀਗੀ। ਤੇ ਉੱਥੋਂ ਜਾ ਕੇ ਚਲੋ ਇਮੀਗ੍ਰੇਸ਼ਨ ਸਾਰਾ ਡਨ ਵਗੈਰਾ ਹੋਇਆ ਤੇ ਚਲੋ ਮੈਨੂੰ ਉਹਨਾਂ ਨੇ ਸਟੱਡੀ ਪਰਮਿਟ ਤੇ ਵਰਕ ਪਰਮਿਟ 20 ਘੰਟੇ ਕੰਮ ਕਰਨ ਦੇ ਲਈ ਇਸ਼ੂ ਕਰਤਾ ਸੀ।
ਅੱਛਾ ਨਾ, ਜਿਵੇਂ ਸਟੂਡੈਂਟ ਨੇ ਜਿਹੜੇ, ਸਟੂਡੈਂਟ ਜਦੋਂ ਚਲੇ ਜਾਂਦੇ ਨੇ, ਫੀਸਾਂ ਵੀ ਕੱਢਣੀਆਂ ਹੁੰਦੀਆਂ ਨੇ, ਹਨਾ?
ਹਾਂਜੀ ਹਾਂਜੀ।
ਤੇ ਕਿੰਨਾ ਕੁ ਚਿਰ ਕੰਮ ਕਰਨਾ ਪੈਂਦਾ ਤੇ ਪੜ੍ਹਨਾ ਵੀ ਆ ਤੇ ਕਾਲਜ ਵਗੈਰਾ ਵੀ ਜਾਣਾ, ਫੀਸ ਵੀ ਕੱਢਣੀ ਆ, ਕਿੰਨਾ ਟਾਈਮ ਕੰਮ ਕਰਦੇ ਨੇ ਸਟੂਡੈਂਟ?
ਵੀਰੇ ਲੀਗਲ ਤਾਂ ਹੈਗਾ 20 ਆਵਰਸ, ਹਫ਼ਤੇ ਦੇ ਵਿੱਚ 20 ਘੰਟੇ ਕੰਮ ਕਰ ਸਕਦੇ ਆ।
ਜੀ।
ਤੇ ਪਰ ਚਲੋ ਵੀ ਉੱਥੇ ਕੈਸ਼ ਕੂਸ਼ ਤੇ ਸਾਰਾ ਮਿਲ ਹੀ ਜਾਂਦਾ ਕੰਮ, ਜਿੰਨੇ ਵੀ ਮਿਹਨਤ ਤੇ ਆ ਬਾਕੀ ਆਪਣੇ ਤੇ, ਹਨਾ।
ਜੀ।
ਤੇ ਵੀ ਜਿਹਨੇ ਫੀਸਾਂ ਪਤਾ ਵੀ ਜਿਹਨੇ ਕੱਢਣੀਆਂ ਨੇ, ਵੀ ਪਿੱਛੋਂ ਅਸੀਂ ਕਰਜ਼ਾ ਚੱਕ ਕੇ ਆਏ ਆ, ਹਨਾ, ਉਹ ਸਾਰੇ ਕਰਦੇ ਨੇ। ਯਾਰ ਦੋਸਤ ਸੀਗੇ ਮੇਰੇ, ਉਹ ਹਫ਼ਤੇ ਦੇ 60-60 ਘੰਟੇ ਵੀ ਕੰਮ ਕਰਦੇ ਸੀਗੇ।
ਅੱਛਾ ਜੀ।
ਤੇ ਜੋ ਸਾਡਾ ਕਾਲਜ ਸੀਗੇ ਉਹ ਜਿਵੇਂ ਹਫ਼ਤੇ ਦੇ ਵਿੱਚ 2 ਦਿਨ ਲੱਗਦਾ ਸੀ, ਸ਼ਨੀ ਐਤਵਾਰ। ਤੇ ਚਲੋ ਆਪਾਂ ਸ਼ੁਰੂ ਤੋਂ ਜਾ ਕੇ ਫੁੱਲ ਟਾਈਮ ਇਹ ਕੰਮ ਕੀਤਾ ਹੈ, 5 ਦਿਨ ਕੰਮ ਕੀਤਾ, 40 ਤੋਂ 45 ਘੰਟੇ ਹੋ ਜਾਂਦੇ ਸੀ ਸਾਡੇ।
ਠੀਕ ਹੈ।
ਸੋ ਏਜੰਸੀ ਵਾਲੇ ਇਦਾਂ ਕਰਦੇ ਸੀਗੇ ਵੀ 20 ਕੁ ਘੰਟੇ ਚਲੋ ਸੈਨ ਤੇ ਬਾਕੀ ਕੈਸ਼ ਦੇਣ ਦੇ, ਸਾਰਾ ਚੱਲਦਾ ਸਾਰਾ ਕੁਝ ਬਾਹਰ।
ਵੀ ਮਤਲਬ ਹਰੇਕ ਬੰਦਾ ਆਪਣੇ ਹਿਸਾਬ ਨਾਲ ਉੱਥੇ ਸੈਟਿੰਗ ਕਰਦਾ ਹੈ ਨਾ।
ਹਾਂਜੀ ਹਾਂਜੀ।
ਕੋਈ ਵੱਧ ਕੰਮ ਕਰਦਾ, ਕੋਈ ਘੱਟ ਕੰਮ ਕਰਦਾ, ਪਰ ਲੀਗਲ ਆ ਜਿਹੜਾ ਉਹ ਤੁਸੀਂ ਦੱਸਿਆ ਹੀ ਆ ਨਾ।
ਹਾਂਜੀ ਹਾਂਜੀ। ਉਹ ਲੀਗਲ 20 ਘੰਟੇ ਹੀ ਆ, ਉਹ ਤੋਂ ਉੱਪਰ ਕਰਾਂਗੇ ਤੇ ਫਿਰ ਉਹ ਕੋਈ ਵੀ ਲੀਗਲ ਐਕਸ਼ਨ ਆਪਣੇ ਤੇ ਲੈ ਸਕਦੇ ਨੇ, ਡਿਪੋਰਟ ਕਰ ਦਿੰਦੇ ਆ, ਵਰਕ ਪਰਮਿਟ ਤੁਹਾਨੂੰ ਇਸ਼ੂ ਨਾ ਕਰਨ, ਕੁਝ ਵੀ ਕਰ ਸਕਦੇ ਨੇ, ਉਹ ਇਮੀਗ੍ਰੇਸ਼ਨ ਦੇ ਹੱਥ 'ਚ ਹੈ।
ਜੀ। ਤੇ ਤੁਸੀਂ ਜਾ ਕੇ ਕਿਹੜਾ ਕੰਮ ਕੀਤਾ ਫਿਰ ਉੱਥੇ ਜਦੋਂ ਤੁਸੀਂ ਇੱਥੋਂ ਗਏ ਇੰਡੀਆ ਤੋਂ?
ਹਾਂਜੀ ਹਾਂਜੀ।
ਜਾਂਦੇ ਸਾਰ ਕੰਮ ਲੱਗ ਗਏ ਤੁਸੀਂ?
ਨਹੀਂ, ਜਾਂਦੇ ਸਾਰ ਨਹੀਂ ਵੀਰੇ, ਪਹਿਲਾਂ ਤਾਂ ਮੈਂ ਕੋਵਿਡ ਦੇ ਵਿੱਚ ਆਪਾਂ ਨੂੰ ਕੁਆਰੰਟਾਈਨ ਕਰਨਾ ਪੈਂਦਾ ਸੀਗਾ ਤੇ ਚਲੋ ਵੀ ਉੱਥੇ 14 ਦਿਨ ਕੁਆਰੰਟਾਈਨ ਕੀਤਾ ਤੇ ਉਸ ਤੋਂ ਬਾਅਦ ਵੀ ਇੱਥੇ ਮੇਰੀ ਕਲਾਸਮੇਟ ਸੀਗੀ ਇੱਕ, ਤੇ ਚਲੋ ਉਹਦੇ ਨੋਨ ਦੇ ਵਿੱਚ ਸੀਗੇ ਉੱਥੇ ਵੀ ਕੁੜੀਆਂ ਰਹਿੰਦੀਆਂ। ਚਲੋ ਉਹਨਾਂ ਦੇ ਨਾਲ ਮੇਰੀ ਸੈਟਿੰਗ ਕਰਵਾ ਕੇ ਉੱਥੇ ਰੂਮ ਵਗੈਰਾ ਦੀ, ਤੇ ਮੈਂ ਉਹਨਾਂ ਨਾਲ ਮੂਵ ਹੋ ਗਿਆ। ਤੇ ਮੇਰੇ ਉਹ ਘਰ ਸੀਗਾ ਉੱਥੇ ਤਿੰਨ ਕਮਰੇ ਵਿੱਚ ਦੋ ਕੁੜੀਆਂ ਰਹਿੰਦੀਆਂ ਸੀਗੀਆਂ ਤੇ ਤਿੰਨ ਮੁੰਡੇ ਸੀ। ਚਲੋ ਮੈਂ ਵੀ ਉਹ ਮੁੰਡੇ ਨਾਲ ਸ਼ਿਫਟ ਹੋ ਗਿਆ। ਤੇ ਉਹ ਕੰਮ ਕਰਦੇ ਸੀਗੇ ਜਾ ਕੇ ਬੀਅਰ ਫੈਕਟਰੀ 'ਚ। ਤੇ ਚਲੋ ਉਹਨਾਂ ਨੇ ਮੇਰੀ ਗੱਲਬਾਤ ਕੀਤੀ ਏਜੰਸੀ ਦੇ ਨਾਲ, ਤੇ ਚਲੋ ਮੈਨੂੰ ਵੀ ਉੱਥੇ ਲਵਾ ਲਿਆ। ਮੈਂ 4-5 ਮਹੀਨੇ ਉੱਥੇ ਵਧੀਆ ਕੰਮ ਕੀਤਾ ਆਪਾਂ ਬੀਅਰ ਫੈਕਟਰੀ 'ਚ।
ਅੱਛਾ, ਬੀਅਰ ਫੈਕਟਰੀ ਤੁਸੀਂ ਕੰਮ ਕਰਦੇ, ਤੁਸੀਂ ਨਸ਼ਾ ਪੱਤਾ ਫਿਰ ਆਪ ਤਾਂ ਨਹੀਂ ਕਦੇ ਜੀ ਕਰਿਆ ਵੀ ਯਾਰ ਆਪ ਵੀ ਕਰੀਏ?
ਨਹੀਂ ਨਹੀਂ, ਕਦੇ ਵੀ ਨਹੀਂ ਵੀਰੇ।
ਕਿਉਂਕਿ ਐਂ ਵੀ ਬਾਹਰ ਜਾ ਕੇ
ਸਾਹਿਬ ਨੇ ਵੀ ਕਦੇ ਵੀ ਨਹੀਂ ਟੱਚ ਤੱਕ ਨਹੀਂ ਕੀਤਾ ਹੈਗਾ। ਸੋ ਆਪਣਾ ਵੀ ਇਹੀ ਸੀਗਾ ਵੀ ਆਪਾਂ ਵੀ ਉਹਨਾਂ ਦੇ ਬਣਾਏ ਰਸਤੇ ਤੇ ਹੀ ਚੱਲਣਾ ਹੈ।
ਜਿਵੇਂ ਨਾ ਵੀ ਬੰਦੇ ਬਾਹਰ ਜਾ ਕੇ ਜਦੋਂ ਚਲੇ ਜਾਂਦੇ ਨੇ, ਉੱਥੇ ਫਰੀਡਮ ਆ।
ਹਾਂਜੀ ਹਾਂਜੀ।
ਕੋਈ ਘੂਰਨੇ ਵਾਲਾ ਨਹੀਂ, ਮਾਂ ਬਾਪ ਨਹੀਂ ਹੁੰਦਾ ਕੋਲ।
ਹਾਂਜੀ ਹਾਂਜੀ।
ਤੇ ਵਿਗੜ ਜਾਂਦੇ ਨੇ ਨਾ, ਕੁੜੀਆਂ ਵੀ ਵਿਗੜ ਜਾਂਦੀਆਂ ਨੇ।
ਕੁੜੀਆਂ ਵਿਗੜਦੀਆਂ ਨੇ।
ਤੁਸੀਂ ਉੱਥੇ ਰਹਿ ਕੇ ਦੇਖਿਆ ਵੀ ਮਤਲਬ ਇਹ ਚੀਜ਼ ਹੈਗੀ ਆ ਉੱਥੇ, ਜਿੱਦਾਂ ਆਪਾਂ ਸੁਣਦੇ ਆ ਵੀ ਕੁੜੀਆਂ ਵੀ ਡਰਿੰਕ ਕਰਦੀਆਂ ਨੇ?
ਹਾਂਜੀ ਹਾਂਜੀ।
ਉੱਥੇ ਇਹਦਾ ਕਿੰਨਾ ਕੁ ਮਤਲਬ ਜ਼ੋਰ ਹੈ ਇਹ ਚੀਜ਼ ਦਾ?
ਵੀਰੇ, ਆਪਾਂ ਕੈਨੇਡਾ ਨੂੰ ਬਲੇਮ ਨਹੀਂ ਕਰ ਸਕਦੇ ਇਹ ਚੀਜ਼ ਦੇ ਵਿੱਚ ਵੀ ਉੱਥੇ ਜਾ ਕੇ ਹੀ ਵਿਗੜਦੇ ਨੇ। ਆਪਾਂ ਆਪਣੇ ਪੰਜਾਬ 'ਚ ਦੇਖੀ, ਇੰਡੀਆ 'ਚ ਵੀ, ਇੱਥੇ ਵੀ ਹੈਗਾ ਨਸ਼ਾ ਪੱਤਾ, ਇਹ ਆਪਣੇ ਤੇ ਹੁੰਦਾ ਹੈ ਨਾ ਵੀ ਜਿਹਨੇ ਵਿਗੜਨਾ ਇੱਥੇ ਰਹਿ ਕੇ ਵਿਗੜ ਜਾਣਾ ਹੈ। ਕਈ ਇਦਾਂ ਵੀ ਦੇਖੇ ਨੇ ਵੀ ਮੁੰਡੇ ਯਾਰ ਦੋਸਤ ਸੀਗੇ ਇੱਥੇ ਬਹੁਤ ਨਸ਼ੇ ਉੱਤੇ ਗਏ, ਉੱਥੇ ਜਾ ਕੇ ਸੁਧਰ ਵੀ ਗਏ ਨੇ। ਕਈ ਇੱਥੇ ਸਹੀ ਸੀਗੇ, ਕਈ ਉੱਥੇ ਜਾ ਕੇ ਵਿਗੜ ਗਏ। ਇੱਕ ਹਾਲਾਤ ਕਹਿ ਸਕਦੇ ਹਾਂ ਆਪਾਂ ਵੀ ਹਾਲਾਤ ਸਭ ਕੁਝ ਕਰਵਾ ਦਿੰਦੇ ਨੇ, ਦੂਸਰੀ ਗੱਲ ਵੀ ਆਪਣੇ ਤੇ ਆਉਂਦਾ ਹੈ।
ਹੁਣ ਜਦ ਤੁਸੀਂ ਗਏ ਇੱਥੋਂ ਹਨਾ, ਜਾ ਕੇ ਉਧਰ ਪੋਸਟਾਂ ਸ਼ੇਅਰ ਕੀਤੀਆਂ ਹੋਣਗੀਆਂ।
ਹਾਂਜੀ ਹਾਂਜੀ।
ਪਿੰਡ ਵਾਲੇ ਕਹਿੰਦੇ ਹੋਣਗੇ ਵੀ ਲੈ ਵੀ ਵਿੱਕੀ ਤਾਂ ਕੈਨੇਡਾ ਚੱਲ ਗਿਆ ਹਨਾ। ਜਾਂ ਤੁਸੀਂ ਜ਼ਿਆਦਾਤਰ ਅਕਸਰ ਇਹ ਹੁੰਦਾ ਨਾ, ਜਦ ਜਿਹੜਾ ਬੰਦਾ ਬਾਹਰ ਜਾਂਦਾ ਆ, ਉਹ ਵੀਕਐਂਡ ਨੂੰ ਫੋਟੋ ਪਾ ਦਿੰਦਾ ਕਿਤੇ ਜਾ ਕੇ ਹਨਾ। ਤੇ ਪਿੰਡ ਵਾਲੇ ਲੋਕੀ ਉਹਦੀ ਵੀਕਐਂਡ ਵਾਲੀ ਫੋਟੋ ਦੇਖਦੇ ਨੇ, ਪਰ ਜਿਹੜਾ ਉਹ 6 ਦਿਨ ਕੰਮ ਕਰਦਾ ਉਹ ਕੋਈ ਨਹੀਂ ਨੋਟ ਕਰਦਾ।
ਸਹੀ ਹੈ ਵੀਰੇ, ਹੁਣ ਇਦਾਂ ਹੀ ਹੁੰਦਾ ਸੀਗਾ ਵੀ ਜਿਵੇਂ ਮੋਸਟਲੀ ਵੀਕਐਂਡ ਤੇ ਅਸੀਂ ਘੁੰਮਦੇ ਹੁੰਦੇ ਸੀਗੇ। ਚਲੋ ਸ਼ਨੀ ਐਤਵਾਰ ਕਿਤੇ ਚਲੇ ਜਾਣਾ, ਵਧੀਆ ਕੈਮਰੇ 'ਚ ਫੋਟੋ ਖਿਚਵਾ ਕੇ ਪਾ ਦੇਣੀ ਇੰਸਟਾ ਤੇ, ਇੱਕ ਦੋ ਰੀਲਾਂ ਪਾ ਦੇਣੀਆਂ। ਗੱਡੀਆਂ ਇਦਾਂ ਹੀ ਖੜੀਆਂ ਹੁੰਦੀਆਂ ਨੇ, ਜ਼ਰੂਰੀ ਨਹੀਂ ਵੀ ਆਪਣੀ ਹੀ ਗੱਡੀ, ਕਿਸੇ ਦੀ ਵੀ ਗੱਡੀ ਨਾਲ ਫੋਟੋ ਖਿੱਚ ਖੁੱਚ ਕੇ ਪਾਤੀ। ਆਈਫੋਨ ਉਧਾਰਾ ਫੜ ਲੈ ਕੇ ਤੋਂ ਬਈ ਦੇ ਦੇ, ਫੋਟੋ ਕਰਾਣੀ ਆ। ਉਹ ਇੱਕ ਪੋਸਟ ਪਾਤੀ ਇੰਸਟਾ ਤੇ, ਠੀਕ ਹੈ ਨਾ, ਮਹੀਨੇ 'ਚ ਭਾਵੇਂ ਇੱਕੇ ਪਾ ਦਿਓ, ਲੋਕਾਂ ਨੇ ਕਹਿਣਾ ਬਈ ਇਹਦੇ ਨਜ਼ਾਰੇ ਨੇ। ਪਰ ਉਹ ਜਿਹੜੇ ਵੀ ਪਹਿਲੇ ਹਫਤੇ ਦੇ 5 ਦਿਨ ਜਾਂ 6 ਦਿਨ ਕੁੱਤੇ ਖਾਣੀ ਹੁੰਦੀ ਹੈ, ਸਿੱਧੀ ਜਿਹੀ ਗੱਲ ਆ, ਉਹ ਕਿਸੇ ਨੂੰ ਵੀ ਨਹੀਂ ਪਤਾ ਹੈਗੀ। ਉਹ ਜਿਹੜਾ ਬੰਦਾ ਹੰਢਾਉਂਦਾ ਹੈ ਉੱਥੇ, ਉਹਨੂੰ ਹੀ ਪਤਾ ਹੈ।
ਤੁਸੀਂ ਜਦੋਂ ਨਾ ਉਧਰ ਜਾ ਕੇ ਮਤਲਬ ਕੰਮ ਕਾਰ ਸ਼ੁਰੂ ਕੀਤਾ, ਕਿਹੜੇ ਕਿਹੜੇ ਕੰਮ ਕੀਤੇ ਆ ਤੁਸੀਂ ਉੱਥੇ?
ਜਿਵੇਂ ਮੈਂ ਪਹਿਲਾਂ ਵੀ ਦੱਸਿਆ ਵੀ ਜਾ ਕੇ ਬੀਅਰ ਫੈਕਟਰੀ ਕੰਮ ਕੀਤਾ ਜੀ। ਤੇ ਉੱਥੇ ਇਦਾਂ ਸੀਗਾ ਵੀ 12 ਕੁ ਡਾਲਰ ਮਿਲਦੇ ਸੀਗੇ ਸਾਨੂੰ। ਚਲੋ ਸਟਾਰਟਿੰਗ 'ਚ ਜਾ ਕੇ ਵੀ ਘਰੋਂ ਵੀ ਲੈ ਕੇ ਗਏ ਸੀ ਥੋੜੇ ਮੋਟੇ ਡਾਲਰ ਵੀ, ਚਲੋ ਵਧੀਆ ਸਰੀ ਜਾਂਦਾ ਸੀਗਾ।
ਹਾਂਜੀ।
ਉਸ ਤੋਂ ਬਾਅਦ ਦੇਖਿਆ ਵੀ ਖਰਚਾ ਪਾਣੀ ਨਹੀਂ ਨਿਕਲਦਾ ਹੈਗਾ ਆਪਣਾ, ਵੀ ਫੀਸਾਂ ਵੀ ਭਰਨੀਆਂ ਸੀਗੀਆਂ। ਉਸ ਤੋਂ ਬਾਅਦ ਇੱਕ ਚਲੋ ਸਾਨੂੰ ਹੋਰ ਕੰਮ ਮਿਲਿਆ, ਜਿਵੇਂ ਪਹਿਲਾਂ ਦੱਸਿਆ ਵੀ ਅਸੀਂ ਮੁੰਡੇ ਰਹਿੰਦੇ ਸੀ ਜਿਹੜੇ ਚਾਰ ਘਰੇ, ਤੇ ਅਸੀਂ ਸਾਰਿਆਂ ਨੇ ਕੰਮ ਚੇਂਜ ਕਰ ਲਿਆ ਜੀ। ਉੱਥੇ ਜਾ ਕੇ ਵੁੱਡ ਫੈਕਟਰੀ ਕੰਮ, ਲੱਕੜ ਦੇ ਆਰੇ ਤੇ ਕੰਮ ਕਰਦੇ ਸੀਗੇ। ਉੱਥੇ ਸਾਨੂੰ 15 ਤੋਂ 16 ਡਾਲਰ ਦਿੰਦੇ ਸੀਗੇ ਘੰਟੇ ਦੇ। ਤੇ ਉਹ ਸਾਰਾ ਵੀ ਸਿੰਨ ਜਾਂ ਪਲੱਸ ਕੈਸ਼ ਕੰਮ ਸੀਗਾ ਜੀ ਉਹ। ਪਰ ਉੱਥੇ ਐ ਸੀਗਾ ਵੀ ਜੇ 16 ਡਾਲਰ ਦਿੰਦੇ ਸੀਗੇ, ਕੰਮ ਵੀ ਹੁੰਦੇ ਸੀ, ਕੁਆਂਟਲ ਕੁਆਂਟਲ ਦੀਆਂ ਲੱਕੜਾਂ ਸੀਗੀਆਂ ਜਿਹੜੇ ਅਸੀਂ ਚੱਕ ਕੇ ਥੱਲੇ ਰੱਖਣੀਆਂ ਹੁੰਦੀਆਂ ਸੀਗੀਆਂ।
ਅੱਛਾ।
ਹਾਂਜੀ ਹਾਂਜੀ।
ਮਤਲਬ ਇੱਧਰ ਬੰਦਾ ਨਹੀਂ ਕਰ ਸਕਦਾ, ਉੱਧਰ ਜਾ ਕੇ ਕਰਦਾ ਸਾਰਾ।
ਉੱਧਰ ਜਾ ਕੇ ਸਭ ਕੁਝ ਕਰਦਾ ਜੀ।
ਜਦੋਂ ਪੈਰਾਂ ਤੇ ਪੈਂਦੀ ਹੈ ਨਾ, ਕਹਿੰਦੇ ਬੰਦੇ ਨੂੰ ਕਰਨਾ ਪੈਂਦਾ ਹਨਾ।
ਉਦੋਂ ਪਤਾ ਸੀਗਾ ਨਾ ਵੀ ਘਰਦਿਆਂ ਨੇ ਵੀ ਇੰਨੇ ਪੈਸੇ ਲਾ ਕੇ ਭੇਜਿਆ ਏ ਹਨਾ, ਵੀ ਉਹ ਚਲੋ ਹੌਲੀ ਹੌਲੀ ਮੋੜ ਦਾਂਗੇ ਵੀ, ਪਰ ਜਿਹੜੀਆਂ ਫੀਸਾਂ ਨੇ ਵੀ ਆਪਣੇ ਕੋਲੋਂ ਭਰੀਏ ਹਨਾ, ਵੀ ਆਪ ਕਮਾ ਕੇ ਭਰੀਏ, ਤਾਂ ਉਹਦੇ ਲਈ ਸਾਰੇ ਕੰਮ ਕੀਤੇ ਵੀਰੇ ਜਾ ਕੇ ਉੱਥੇ।
2 ਸਾਲ ਤੋਂ ਬਾਅਦ ਫਿਰ ਵਰਕ ਪਰਮਿਟ ਅਪਲਾਈ ਹੋ ਗਿਆ ਤੁਹਾਡਾ?
ਹਾਂਜੀ ਵੀਰੇ।
ਅੱਛਾ, ਫਿਰ ਤੁਸੀਂ ਫੁੱਲ ਟਾਈਮ ਕਰ ਸਕਦੇ ਹੋ ਕੰਮ?
ਹਾਂਜੀ, 2 ਸਾਲ ਤੋਂ ਬਾਅਦ ਕਰ ਸਕਦੇ ਹਾਂ ਜੀ।
ਪਹਿਲਾਂ ਨਹੀਂ ਕਰ ਸਕਦੇ?
ਫੁੱਲ ਟਾਈਮ ਵੀ ਲੀਗਲ ਯਾਨੀ ਕਿ 40 ਘੰਟੇ ਕਰ ਸਕਦੇ ਹੁੰਦੇ ਆ। ਜਿਵੇਂ ਦੋ ਕੰਪਨੀ ਦੇ ਵਿੱਚ ਲੱਗ ਕੇ ਅਲੱਗ-ਅਲੱਗ ਚੱਲ ਜਾਂਦਾ ਹੁੰਦਾ ਹੈ, ਪਰ ਜ਼ਿਆਦਾ ਕਰਦੇ ਨਹੀਂ ਹੈਗੇ ਉੱਥੇ। ਜਿਵੇਂ ਆਪਾਂ PR ਵਗੈਰਾ ਲੈਣੀ ਹੈ ਨਾ, ਤਾਂ 30 ਘੰਟੇ ਹੀ ਕਾਊਂਟ ਕਰਦੇ ਨੇ ਉਹ। ਉਸ ਤੋਂ ਬਾਅਦ ਅਗਲਾ ਕਹਿੰਦਾ ਵੀ ਜ਼ਿਆਦਾ ਟੈਕਸ ਕਿਉਂ ਕਟਾਉਣਾ ਹੈ, ਹਨਾ। ਅਗਲਾ ਕਹਿੰਦਾ ਵੀ 32-33 ਘੰਟੇ ਲਾਓ, ਵਿੱਚ ਬ੍ਰੇਕਾਂ ਕੱਟ ਕੇ ਸਾਡੇ 30 ਕੈਲਕੂਲੇਟ ਹੋ ਜਾਣਗੇ। ਤੇ ਉਸ ਤੋਂ ਬਾਅਦ ਦੇ ਵਿੱਚ ਕੈਸ਼ ਤੇ ਫੜ ਲੈਂਦੇ ਨੇ ਕੋਈ ਕੰਮ ਵੀ ਟੈਕਸ ਨਾ ਦੇਣਾ ਪਵੇ। ਹਾਂਜੀ।
ਹੁਣ ਉੱਧਰ ਮਤਲਬ ਬੰਦਾ ਨਾ ਕੋਈ ਦਿਨ ਤਿਉਹਾਰ ਮਨਾਉਣ ਨੂੰ ਨਹੀਂ, ਸਾਰਾ ਦਿਨ ਕੰਮ ਹੀ ਕੰਮ ਹੀ ਆ ਨਾ।
ਹਾਂਜੀ, ਹਾਂਜੀ।
ਵੀ ਕੰਮ ਤੋਂ ਆ ਗਿਆ, ਕੰਮ ਤੇ ਚੱਲਿਆ ਨਾ।
ਹਾਂਜੀ, ਹਾਂਜੀ।
ਪਰ ਇੱਥੇ ਬੰਦਾ ਪੰਜਾਬ ਦੇ ਵਿੱਚ ਆਪਣੇ ਮਾਂ ਬਾਪ ਵਿੱਚ ਬੈਠਾ ਹਨਾ, ਕੋਈ ਫੰਕਸ਼ਨ ਅਟੈਂਡ ਕਰਦਾ, ਕੋਈ ਮਤਲਬ ਸੈਲੀਬ੍ਰਿਟੀ ਕੁਛ ਵੀ ਮਨਾਉਂਦੇ ਆਪਾਂ ਨਾ, ਬੰਦਾ ਸਾਰਾ ਕੁਝ ਕਰਦਾ ਆ।
ਹਾਂਜੀ।
ਪਰ ਉੱਧਰ ਇਹ ਚੀਜ਼ ਨਹੀਂ ਹੈਗੀ।
ਉੱਧਰ ਕੁਛ ਵੀ ਨਹੀਂ ਹੈਗੀ ਵੀਰੇ।
ਹਨਾ, ਬੰਦਾ ਬਿਮਾਰ ਹੋ ਜਾਵੇ, ਇੱਥੇ ਆਪਾਂ ਨੂੰ ਮਤਲਬ ਬੁਖਾਰ ਚੜ੍ਹ ਜਾਂਦਾ, ਆਪਣੀ ਮਾਤਾ ਕੋਲ ਜਾਂਦੇ ਆ ਨਾ ਵੀ ਮੈਨੂੰ ਬੁਖਾਰ ਚੜ੍ਹਿਆ, ਮੰਮੀ ਕੇਅਰ ਕਰਦੀ ਆ।
ਹਾਂਜੀ।
ਉੱਥੇ ਬਾਈ ਇਹ ਚੀਜ਼ ਨਹੀਂ ਹੈਗੀ ਹਨਾ।
ਉੱਥੇ ਤਾਂ ਨਹੀਂ ਹੈਗੀ ਵੀਰੇ, ਪਰ ਮੇਰੇ ਨਾਲ ਮੈਂ ਜਿਨ੍ਹਾਂ ਨਾਲ ਵੀ ਰਿਹਾ ਜਾ ਕੇ ਸਟਾਰਟਿੰਗ ਤੋਂ, ਚਲੋ ਆਪਾਂ ਨੂੰ ਵੀ ਇੱਕ ਤਰ੍ਹਾਂ ਦੀ ਫੈਮਿਲੀ ਵਰਗੇ ਹੀ ਮਿਲੇ ਸੀਗੇ ਉਹ। ਤੇ ਜੋ ਉੱਥੇ ਮਿਲੇ ਸੀ ਉਹ ਅੱਜ ਵੀ ਮੇਰੇ ਨਾਲ ਹੀ ਨੇ। ਜੋ ਸਾਡਾ ਸਾਰਾ ਫਰੈਂਡ ਸਰਕਲ ਸੀਗਾ, ਅਸੀਂ ਇੰਡੀਆ ਹੀ ਵਾਪਸ ਆ ਗਏ ਸਾਰੇ। ਚਾਰ ਪੰਜ ਜਾਣੇ ਸੀਗੇ, ਅਸੀਂ ਸਾਰੇ ਵਾਪਸ ਆ ਗਏ, ਆਪਣਾ ਆਪਣਾ ਕੰਮ ਸ਼ੁਰੂ ਕਰ ਲਿਆ ਇੱਥੇ ਆ ਕੇ।
ਮੈਂ ਬਾਈ ਇਹ ਬਹੁਤ ਸੁਣਿਆ ਵੀ ਹਨਾ, ਕੁੜੀਆਂ ਲਿਵਿੰਗ 'ਚ ਰਹਿੰਦੀਆਂ ਨੇ ਜਾਂ ਸ਼ੇਅਰਿੰਗ 'ਚ ਰਹਿੰਦੀਆਂ ਨੇ, ਕੀ ਗੱਲ ਸੱਚੀ ਹੈ ਇਹ?
ਹਾਂ ਵੀਰੇ, ਇੱਦਾਂ ਵੀ ਉੱਥੇ ਮਜਬੂਰੀਆਂ ਕਰਵਾਉਂਦੀਆਂ ਨੇ ਸਾਰਾ ਕੁਝ, ਹਨਾ। ਜਿਵੇਂ ਹੁਣ ਵੀ ਚਲੋ ਕੰਮ ਤੇ ਹੀ ਲਾ ਲਓ ਨਾ, ਵੀ ਐਗਜ਼ਾਮਪਲ ਲਾ ਲਓ ਵੀ ਜਿਵੇਂ ਹੁਣ ਕੰਮ ਤੇ ਜਾਣਾ ਕਿਤੇ ਵੀ, ਜੇ ਆਪਾਂ ਡਰਾਈਵ ਕਰਕੇ ਜਾਣਾ ਹੈ, ਵੱਧ ਤੋਂ ਵੱਧ 10 ਜਾਂ 15 ਮਿੰਟ ਲੱਗਣਗੇ ਹਨਾ ਜਾਣ ਨੂੰ ਕੰਮ ਤੇ। ਤੇ ਜੇ ਉਹੀ ਵੀ ਬੱਸ ਦੇ ਵਿੱਚ ਜਾਣਾ, 2.5 ਤੋਂ 3 ਘੰਟੇ।
ਅੱਛਾ, ਬੱਸ ਨੂੰ ਇੰਨਾ ਟਾਈਮ ਲੱਗਦਾ?
ਬੱਸ ਨੂੰ ਇੰਨਾ ਟਾਈਮ ਲੱਗਦਾ ਹੈ ਹਨਾ। ਤੇ ਉੱਥੇ ਇਕੱਲਾ ਆਪਾਂ ਕੁੜੀਆਂ ਨੂੰ ਨਹੀਂ ਕਹਿ ਸਕਦੇ ਹੈਗੇ ਵੀ ਮੁੰਡਾ ਵੀ ਹੁਣ ਆਪਣੇ ਤੇ ਇਵੇਂ ਲਾ ਲਾ ਨਾ, ਸਾਡੀ ਕਾਰ ਦਾ ਐਕਸੀਡੈਂਟ ਹੋ ਗਿਆ ਸੀਗਾ। ਜਿਹੜੇ ਕੰਮ ਤੇ ਸਾਨੂੰ 10 ਮਿੰਟ ਲੱਗਦੇ ਸੀਗੇ ਜਾਣ ਦੇ ਲਈ, ਤੇ ਅਸੀਂ ਹਫ਼ਤਾ ਉਹ ਕੰਮ ਤੇ ਬੱਸ ਤੇ ਗਏ ਵੀਰੇ, ਸਾਨੂੰ 3 ਘੰਟੇ ਲੱਗਦੇ ਸੀਗੇ।
ਅੱਛਾ ਜੀ।
ਤੇ ਉਹ ਸਾਡੇ ਮਾਈਂਡ ਦੇ ਵਿੱਚ ਵੀ ਆਇਆ ਵੀ ਯਾਰ ਕੋਈ ਗੱਡੀ ਵਾਲਾ ਯਾਰ ਦੋਸਤ ਮਿਲ ਜਾਵੇ ਹਨਾ, ਵੀ ਯਾਰ ਉਹਦੇ ਨਾਲ ਚੱਲ ਜਾਈਏ, ਸਾਡੇ 2.5 ਘੰਟੇ ਬਚਦੇ ਨੇ, ਉਹੀ ਅਸੀਂ 2.5 ਘੰਟੇ 'ਚ ਨੀਂਦ ਪੂਰੀ ਕਰ ਲਈਏ। ਤੇ ਫਿਰ ਉਹ ਚੀਜ਼ ਕੁੜੀਆਂ ਦੇ ਮਾਈਂਡ 'ਚ ਵੀ ਆਉਂਦੀ ਹੈ, ਜੇ ਆਪਣੇ ਮੁੰਡਿਆਂ ਦੇ ਮਾਈਂਡ 'ਚ ਵੀ ਆਉਂਦੀ ਤੇ ਕੁੜੀਆਂ ਦੇ ਵੀ ਆਉਂਦੀ ਹੈ ਵੀ ਟਾਈਮ ਬਚਦਾ ਹੈ ਤਾਂ ਕੁਛ ਨਹੀਂ ਹੁੰਦਾ, ਠੀਕ ਹੈ।
ਪਰ ਇਹ ਆ ਵੀ ਉੱਥੇ ਆਪਣੇ ਆਪ ਨੂੰ ਸਹੀ ਰੱਖਣਾ ਪੈਂਦਾ।
ਉਹ ਆਪਣੇ ਤੇ ਆ ਵੀਰੇ, ਸਭ ਕੁਝ ਹੈਗਾ ਹੀ ਉੱਥੇ, ਨਸ਼ਾ ਹੈਗਾ, ਸਾਰਾ ਕੁਝ ਹੈਗਾ ਏ। ਉਹ ਆਪਣੇ ਤੇ ਆ ਵੀ ਕਿੱਧਰ ਨੂੰ ਲੈ ਕੇ ਜਾਣਾ ਹੈ ਆਪਾਂ ਨੂੰ, ਹਨਾ।
ਹਾਂ, ਕਈ ਬੰਦਾ ਨਾ ਜੇ ਮੰਨ ਲਓ ਕਿਸੇ ਕੁੜੀ ਨੇ ਤੁਹਾਡੀ ਆਪਣੀ ਹੈਲਪ ਮੰਗ ਲਈ ਹਨਾ, ਤਾਂ ਕਈ ਬੰਦੇ ਮਜਬੂਰੀ ਦਾ ਨਜਾਇਜ਼ ਫਾਇਦਾ ਵੀ ਉਠਾਉਂਦੇ ਨੇ।
ਹਾਂਜੀ, ਹਾਂਜੀ। ਬਹੁਤ ਚੱਕਦੇ ਨੇ ਵੀਰੇ, ਐਗਜ਼ਾਮਪਲਾਂ ਦੇਖੀਆਂ ਨੇ ਅਸੀਂ ਉੱਥੇ, ਲਾਈਵ ਦੇਖਿਆ ਸਭ ਕੁਝ। ਤੇ ਚਲੋ ਇੰਡੀਆ 'ਚ ਲੋਕਾਂ ਨੂੰ ਵੀ ਕਈਆਂ ਕਹੀਆਂ ਗੱਲਾਂ ਨੇ, ਅਸੀਂ ਤਾਂ ਆਪਣੇ ਅੱਖੀਂ ਦੇਖ ਕੇ ਆਏ ਹਾਂ ਜੀ।
ਹੁਣ ਅਸੀਂ ਇੱਕ ਕਿੱਸਾ ਵੇਖਿਆ ਸੀਗਾ, ਚਲੋ ਸਾਡੀ ਕਲਾਸਮੇਟ ਹੀ ਸੀਗੀ, ਚਲੋ ਕੰਮ ਤੋਂ ਇਕੱਠੇ ਆ ਰਹੇ ਸੀ ਅਸੀਂ, ਸੱਤ ਅੱਠ ਜਾਣੇ ਸੀਗੇ। ਚਲੋ ਅਸੀਂ ਪਿਛਲੇ ਮੈਟਰੋ ਤੇ ਉਤਰ ਗਏ, ਉਹਨੇ ਨੈਕਸਟ ਮੈਟਰੋ ਤੇ ਉਤਰਨਾ ਸਟੇਸ਼ਨ ਤੇ। ਚਲੋ ਉਤਰ ਗਈ ਤੇ ਉੱਥੇ ਕੋਈ ਰਿਫਿਊਜੀ ਵਗੈਰਾ ਫਿਰਦੇ ਸੀਗੇ ਪਹਿਲਾਂ, ਜਿਹੜੇ ਬਹੁਤ ਪੁਰਾਣੇ ਗਏ ਹੋਏ ਨੇ, ਦੋ ਨੰਬਰ 'ਚ ਪੱਕੇ ਪੁੱਕੇ ਹੋਏ। ਤੇ ਉਹ ਆਇਆ, ਉਹਦੇ ਕੋਲ ਇਕੱਲੀ ਸੀਗੀ ਵਿਚਾਰੀ ਉਹ। ਚਲੋ ਸਾਡੇ ਨਾਲ ਕਾਲ ਤੇ ਹੀ ਸੀਗੀ ਉਹ, ਵੀ ਤੂੰ ਚਲੋ ਘਰੇ ਪਹੁੰਚ ਕੇ ਸਾਨੂੰ ਕਾਲ ਕੱਟ ਕਰ ਦੇਈਂ, ਇੰਨਾ ਟਾਈਮ ਕਾਲ ਤੇ ਕੁਝ ਵੀ ਹੋ ਸਕਦਾ ਹੈ। ਉਹਦੇ ਕੋਲ ਆਇਆ, ਉਹਨੂੰ ਸਿੱਧਾ ਹੀ ਕਹਿੰਦਾ, ਕਿੰਨਾ ਲਏਂਗੀ ਨਾਈਟ ਦਾ, ਕਹਿੰਦਾ ਵੀ ਚੱਲ ਮੇਰੇ ਨਾਲ, ਵੀ ਮੂੰਹ ਮੰਗਿਆ ਦਊਂਗਾ ਤੈਨੂੰ ਨਾਈਟ ਦਾ। ਤੇ ਚਲੋ ਅਸੀਂ ਕਾਲ ਤੇ ਹੀ ਸੀਗੇ ਤੇ ਉਹਨੇ ਕਿਹਾ ਵੀ ਐਮਰਜੈਂਸੀ ਆ, ਵੀ ਤੁਸੀਂ ਆ ਜਾਓ। ਤੇ ਚਲੋ ਵੀ ਅਸੀਂ ਗਏ ਉੱਥੇ, ਪੰਜ ਛੇ ਜਾਣੇ ਸੀਗੇ। ਜੇ ਮੀਨਜ਼ ਉੱਥੇ ਨਾ ਹੁੰਦੇ ਤਾਂ ਉਹ ਕੁੜੀ ਨਾਲ ਕੁਝ ਵੀ ਹੋ ਸਕਦਾ ਸੀਗਾ।
ਵੀ ਉਹ ਉਹੀ ਆ ਨਾ ਵੀ ਉੱਥੇ ਸੇਫ ਹੈਗਾ ਬੰਦਾ, ਪਰ ਆਪ ਬੰਦਾ ਸਹੀ ਹੋਣਾ ਚਾਹੀਦਾ ਹੈ।
ਸੇਫ ਵੀਰੇ ਇਦਾਂ ਹੈਗਾ, ਜਿਵੇਂ ਉਹਨਾਂ ਨੇ ਕਿਹਾ ਵੀ 911 ਕਾਲ ਕਰ ਦਿਓ ਹਨਾ, ਤੇ ਜਦ ਨੂੰ ਬੰਦਾ 911 ਕਾਲ ਕਰੂਗਾ ਤੇ ਸਾਹਮਣੇ ਵਾਲਾ ਕੁਝ ਵੀ ਕਰ ਸਕਦਾ ਹੈ, ਹਨਾ।
ਕੀ ਤੁਹਾਨੂੰ ਪੰਜਾਬ ਤੇ ਕੈਨੇਡਾ ਵਿੱਚ ਰਹਿ ਕੇ ਕੀ ਡਿਫਰੈਂਸ ਲੱਗਿਆ?
ਪੰਜਾਬ ਦੇ ਵੀਰੇ ਮੈਨੂੰ ਤਾਂ ਇਹ ਡਿਫਰੈਂਸ ਲੱਗਿਆ ਜੀ, ਜਿਵੇਂ ਹੁਣ ਲੋਕ ਕਹਿੰਦੇ ਵੀ ਪੰਜਾਬ ਦੇ ਵਿੱਚ ਵੀ ਲੋਕਾਂ ਦੀ ਬੜੀਆਂ ਟਿੱਚਰਾਂ ਸਹਿਣੀਆਂ ਪੈਂਦੀਆਂ ਨੇ ਇੱਦਾਂ। ਪੰਜਾਬ ਦੇ ਜਿਹੜੇ ਦੁੱਖ ਨੇ ਵੀਰੇ, ਸਭ ਨੂੰ ਦੁੱਖ ਦਿਖਦੇ ਨੇ ਹਨਾ, ਪਰ ਜਿਹੜੇ ਪੰਜਾਬ ਦੇ ਸੁੱਖ ਨੇ ਹਨਾ, ਉਹ ਸਿਰਫ ਰਹਿ ਕੇ ਹੀ ਬੰਦੇ ਨੂੰ ਪਤਾ, ਜਿਹੜੇ ਇੱਥੇ ਰਹਿ ਰਹੇ ਉਹਨੂੰ ਪਤਾ ਨੇ ਵੀ ਕੀ ਸੁੱਖ ਨੇ। ਕੈਨੇਡਾ ਦੇ ਜਿਹੜੇ ਸੁੱਖ ਨੇ, ਸੋਸ਼ਲ ਮੀਡੀਆ ਤੇ, ਇੰਸਟਾ ਤੇ ਸਾਰਾ ਕੁਝ ਦੇਖ ਲੈਂਦੇ ਆ ਬਈ, ਇੱਥੇ ਮਹਿੰਗੀਆਂ ਗੱਡੀਆਂ 'ਚ ਘੁੰਮਦੇ ਆ, ਵੱਡੇ ਵੱਡੇ ਬਿਲਡਿੰਗਾਂ ਦੇਖਦੇ ਆ, ਪਾਣੀ 'ਚ, ਪਰ ਜਿਹੜੇ ਦੁੱਖ ਨੇ, ਜਿਹੜਾ ਬੰਦਾ ਹੰਢਾ ਰਿਹਾ ਹੈ ਉੱਥੇ, ਉਹਨੂੰ ਹੀ ਪਤਾ ਨੇ। ਜਿਹੜਾ ਕੰਮ ਕਰ ਰਿਹਾ, ਡਬਲ ਡਬਲ ਸ਼ਿਫਟਾਂ ਲਾ ਰਿਹਾ, ਦਿਨ ਦੇ 24-24 ਘੰਟੇ, 20-20 ਘੰਟੇ ਕੰਮ ਕਰਦਾ ਜਿਹੜਾ, ਉਹਨੂੰ ਪਤਾ ਨੇ ਉਹ।
ਹੁਣ ਤੁਸੀਂ ਮਤਲਬ ਕੈਨੇਡਾ ਛੱਡ ਕੇ ਆ ਗਏ, ਤੁਹਾਡਾ ਪੀਆਰ ਦਾ ਬਾਰਡਰ ਤੁਸੀਂ ਦੱਸ ਰਹੇ ਸੀ ਪੀਆਰ ਦਾ ਹੋ ਜਾਣਾ ਜਲਦੀ।
ਹਾਂਜੀ ਹਾਂਜੀ।
ਤੇ ਇਹ ਨਹੀਂ ਹੁੰਦਾ ਵੀ ਯਾਰ ਹੁਣ ਤਾਂ ਪੀਆਰ ਹੋਣੀ ਸੀ, ਹੁਣ ਕਿਉਂ ਆਇਆ ਮੈਂ ਪੰਜਾਬ?
ਨਹੀਂ ਵੀਰੇ, ਇਦਾਂ ਸੀਗੇ ਜਿਵੇਂ ਐਕਸਪੀਰੀਅੰਸ ਵਗੈਰਾ ਸਾਰਾ ਮੇਰਾ ਪੂਰਾ ਹੋ ਗਿਆ ਸੀਗਾ, ਮੈਂ ਮੈਕਡੀ ਜੌਬ ਕਰਦਾ ਸੀਗਾ। ਤੇ 6 ਮਹੀਨੇ ਬਾਅਦ ਆਪਾਂ ਫਾਈਲ ਲਾ ਸਕਦੇ ਹਾਂ, ਪ੍ਰੋਫਾਈਲ ਕ੍ਰੀਏਟ ਵੀ ਕਰ ਲਈ ਸੀਗੀ। ਤੇ ਉਸ ਤੋਂ ਬਾਅਦ ਦੇ ਵਿੱਚ ਵੀ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਮੈਂ ਵਰਕ ਪਰਮਿਟ ਆਏ ਤੇ ਮੈਂ ਇੱਕ ਇੰਡੀਆ ਗੇੜਾ ਮਾਰ ਕੇ ਗਿਆ ਸੀਗਾ। ਉਸ ਤੋਂ ਬਾਅਦ ਵੈਸੇ ਵੀ ਜਾ ਕੇ ਮੇਰਾ ਦਿਲ ਨਹੀਂ ਲੱਗਿਆ ਉੱਥੇ, ਮੈਂ ਚੀਜ਼ਾਂ ਕੰਪੇਅਰ ਕਰਨ ਲੱਗ ਗਿਆ ਸੀਗਾ ਵੀ ਯਾਰ ਮੈਂ ਕਾਰ ਵੀ ਲੱਤੀ ਹੈ ਨਾ, ਮੈਂ ਉਹਦੀਆਂ ਕਿਸ਼ਤਾਂ ਪੇ ਕਰਦਾ ਹਾਂ, ਮੇਰੇ ਕੋਲ ਇੰਡੀਆ ਕਾਰ ਖੜੀ ਆ ਨਾ। ਫੋਨ ਲੱਤਾ ਹੈ, ਫੋਨ ਦੀਆਂ ਕਿਸ਼ਤਾਂ ਦੇ ਰਿਹਾ ਮੈਂ, ਉੱਥੇ ਫੋਨ ਆਪਦਾ ਸੀਗਾ। ਘਰ ਤਾਂ ਫਿਲਹਾਲ ਲੱਤਾ ਹੀ ਨਹੀਂ ਸੀ ਕੈਨੇਡਾ 'ਚ ਵੀ, ਇੱਥੇ ਰੈਂਟ ਤੇ ਰਹਿ ਰਹੇ ਆ, ਉੱਥੇ ਐਡਾ ਮਹਿਲਾਂ ਵਰਗਾ ਘਰ ਪਿਆ ਹੈ ਹਨਾ, ਵੀ ਉਹ ਬਣਿਆ ਪਿਆ ਸਾਰਾ ਕੁਝ। ਬਿਜ਼ਨਸ ਦੀ ਗੱਲ ਕਰੀਏ ਵੀ ਇੱਥੇ ਆਲਰੇਡੀ ਚੱਲ ਰਿਹਾ ਹੈ, ਉੱਥੇ ਚਲਾਉਣਾ ਪੈਣਾ ਹੈ। ਇਸ ਮੇਰਾ ਮਾਈਂਡ ਨਹੀਂ ਲੱਗਿਆ ਹੈਗਾ ਉੱਥੇ, ਵੀ ਦਿਲ ਨਹੀਂ ਲੱਗਿਆ ਹੈਗਾ। ਤੇ ਮੈਂ ਰਿਹਾ ਵੀ ਚਲੋ ਭੈਣ ਕਹਿੰਦੀ ਮੈਂ ਆਉਣਾ ਹੀ ਬਾਹਰ ਆ, ਮੈਂ ਵੀ ਚਲੋ ਤੈਨੂੰ ਫੋਰਸ ਨਹੀਂ ਕਰਦੇ ਹੈਗੇ, ਵੀ ਜਿਵੇਂ ਤੂੰ ਚਾਹੁੰਦੇ ਤੇਰੇ ਨਾਲ ਉਵੇਂ ਕਰਾਂਗੇ। ਉਹ ਕਹਿੰਦੀ ਮੈਂ ਬਾਹਰ ਆਉਣਾ। ਚਲੋ ਮੈਂ ਰੁਕ ਗਿਆ ਵੀ ਚਲੋ ਕੋਈ ਨਾ, ਵੀ 3-4 ਮਹੀਨੇ ਪਹਿਲਾਂ ਮੈਂ ਉਹਦੀ ਸੈਟਿੰਗ ਕਰਵਾਈ ਉੱਥੇ ਜਾ ਕੇ, ਚਲੋ ਕੰਮ ਕੁੰਮ ਤੇ ਲਵਾਤਾ, ਰਿਹਾ ਉਹਦੇ ਕੋਲ ਜਾ ਕੇ। ਫਿਰ ਮੈਂ ਪੀਆਰ ਦੇ ਲਈ ਮੂਵ ਹੋ ਗਿਆ। ਜਦੋਂ ਉੱਥੇ ਮੈਂ ਦੇਖਿਆ ਵੀ ਮੈਕਡੋਨਲਡਸ ਕੰਮ ਕਰਦੇ ਕੁਛ ਬਚਦਾ ਬਚਾਉਂਦਾ ਨਹੀਂ ਹੈਗਾ, ਤੇ ਫਿਰ ਮੈਂ ਉੱਦਾਂ ਹੀ ਬੈਠੇ ਵੀ ਇਕੱਲਾ ਬੈਠਾ ਸੀਗਾ, ਯਾਰ ਦੋਸਤ ਕੰਮ ਕੁੰਮ ਤੇ ਸੀਗੇ, ਬਸ ਉੱਦਾਂ ਹੀ ਰੋਣ ਲੱਗ ਗਿਆ ਜਿਵੇਂ ਬਹਿ ਕੇ। ਤੇ ਮੈਂ ਘਰੇ ਗੱਲਬਾਤ ਕੀਤੀ, ਮੈਂ ਵੀ ਇੱਦਾਂ ਕਰਕੇ ਗੱਲ ਆ। ਤੇ ਡੈਡੀ ਕਹਿੰਦੇ ਵੀ ਤੇਰਾ ਸਾਰਾ ਕੁਝ ਬਣਿਆ ਪਿਆ ਹੈ, ਵੀ ਤੂੰ ਕਿਉਂ ਕਿਹਦੇ ਲਈ ਮਿਹਨਤ ਕਰ ਰਿਹਾ ਇੰਨੀ, ਵੀ ਜਿਹੜੇ ਤੂੰ ਉੱਥੇ 20-20 ਘੰਟੇ ਕੰਮ ਕਰਦਾ, ਵੀ ਇੱਥੇ ਆ ਕੇ ਦੁਕਾਨ ਤੇ ਉਹੀ ਸਾਂਭ ਲਾ ਕੇ, ਵੀ ਸਾਰਾ ਕੁਝ ਬਣਿਆ ਪਿਆ ਹੈ ਤੇਰਾ। ਫਿਰ ਉਸ ਤੋਂ ਬਾਅਦ ਵੀ ਆਪਾਂ ਸੋਚ ਲਿਆ ਵੀ ਨਹੀਂ, ਹੁਣ ਵੀ ਇੰਡੀਆ ਹੀ ਜਾਣਾ।
ਜਦੋਂ ਤੁਸੀਂ ਨਾ ਮਤਲਬ ਪੰਜਾਬ ਤੋਂ ਕੈਨੇਡਾ ਗਏ ਹੋ, ਕੀ ਸੋਚ ਕੇ ਗਏ ਸੀਗੇ? ਕਿਉਂਕਿ ਤੁਹਾਡਾ ਇੱਧਰ ਕਾਰੋਬਾਰ ਸੈੱਟ ਆ, ਉੱਧਰ ਕਿਉਂ ਗਏ ਸੀ ਤੁਸੀਂ?
ਹਾਂਜੀ ਹਾਂਜੀ। ਗਏ ਤਾਂ ਵੀਰੇ ਉਦੋਂ ਕੁਝ ਪਤਾ ਹੀ ਨਹੀਂ ਸੀਗਾ, ਨਿਆਣ ਮੱਤ 'ਚ ਗਏ ਸੀ ਯਾਰ, ਕਿੰਨੀ 18 ਤੋਂ 19 ਸਾਲ ਉਮਰ ਸੀਗੀ।
ਚਾਅ ਹੁੰਦਾ ਕੈਨੇਡਾ ਜਾਣ ਦਾ।
ਚਾਅ ਸੀਗਾ ਹਨਾ, ਬਸ ਉਹੀ ਚੀਜ਼ ਵੀ ਜਿਹੜੀ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ ਜਿਵੇਂ ਫੋਟੋਆਂ ਜਿਹੜੇ ਸਾਡੇ ਸੀਨੀਅਰ ਗਏ ਹੋਏ ਸੀਗੇ, ਕੋਈ ਆਡੀ, ਬੀਮਰ ਹਨਾ, ਮਸਟੈਂਗਾ, ਰੂਬੀਕੌਨਾਂ 'ਚ ਫੋਟੋਆਂ ਪਾ ਰਹੇ ਨੇ ਹਨਾ, ਸਾਨੂੰ ਵੀ ਸੀਗਾ ਵੀ ਨਹੀਂ ਯਾਰ ਅਸੀਂ ਵੀ ਲੈਣੀਆਂ ਨੇ ਜਾ ਕੇ ਹਨਾ। ਬਸ ਉਹ ਚੀਜ਼ ਕਰਕੇ ਵੀ ਦੇਖੋ ਦੇਖੀ ਦੇ ਵਿੱਚ ਚਲੇ ਗਏ ਉੱਥੇ।
ਤੁਸੀਂ ਉੱਥੇ ਰਹਿ ਕੇ ਆਏ ਹੋ, ਤੁਸੀਂ ਮਤਲਬ ਹਾਲਾਤ ਵੀ ਦੇਖੇ, ਸਮਾਂ ਦੇਖਿਆ।
ਹਾਂਜੀ ਹਾਂਜੀ।
ਕੀ ਮਤਲਬ ਕੁੜੀਆਂ ਨੂੰ ਭੇਜਣਾ ਚਾਹੀਦਾ ਕੈਨੇਡਾ?
ਵੀ ਠੀਕ ਆ ਵੀਰੇ, ਵੀ ਮਜਬੂਰੀ ਤੇ ਆ ਯਾਰ ਹਨਾ, ਵੀ ਹੁਣ ਵੀ ਇੱਥੇ ਵੀ ਕੁਝ ਨਹੀਂ ਕਰ ਸਕਦੇ ਹੈਗੇ, ਜਿੱਦਾਂ ਉਰੇ ਪੇਰੈਂਟਸ ਨਹੀਂ ਅਲਾਓ ਕਰਦੇ ਹੈਗੇ। ਹੁਣ ਆਪਾਂ ਕਈ ਕੁੜੀਆਂ ਦੇਖਦੇ ਹਾਂ ਵੀ ਬਾਹਰ ਜਾ ਕੇ ਬਹੁਤ ਵਧੀਆ ਕੰਮ ਕਾਰ ਕੀਤੇ ਨੇ ਉਹਨਾਂ ਨੇ, ਪਿੱਛੇ ਘਰ ਦੇ ਵੀ ਸੌਖੇ ਕੀਤੇ ਨੇ ਹਨਾ। ਸਾਰੇ ਤਰ੍ਹਾਂ ਦੀ ਉੱਥੇ ਕੁੜੀਆਂ ਵੀ ਬਹੁਤ ਚੰਗੇ ਕੰਮ ਵੀ ਕੀਤੇ ਨੇ, ਵਿਗੜਦੇ ਵੀ ਨੇ ਉੱਥੇ ਜਾ ਕੇ। ਬਾਕੀ ਉਹ ਚੀਜ਼ ਆ ਵੀ ਜਿਵੇਂ ਹੁਣ ਇੱਥੇ ਭਾਵੇਂ ਮੁੰਡਾ ਭਾਵੇਂ ਕੁੜੀ ਆ ਨਾ, ਘਰ ਦੇ ਬਹੁਤ ਦੱਬ ਕੇ ਰੱਖਦੇ ਨੇ, ਦੱਬ ਕੇ ਕੰਟਰੋਲ ਰੱਖਦੇ ਨੇ ਵੀ ਸਾਡਾ ਜਵਾਕ ਨਾ ਵਿਗੜੇ। ਉਹ ਆਪਣੀ ਜਗ੍ਹਾ ਸਹੀ ਨੇ ਕਰਦੇ ਹਨਾ, ਉਹਨਾਂ ਨੂੰ ਐਂ ਹੁੰਦਾ ਵੀ ਜਵਾਕ ਨਸ਼ੇ ਪੱਤੇ ਨਾ ਕਰਨ ਲੱਗ ਜੇ ਕੋਈ।
ਸਹੀ ਗੱਲ ਹੈ।
ਪਰ ਜਦੋਂ ਉਹ ਬੰਦਾ ਕੈਨੇਡਾ ਪਹੁੰਚਦਾ ਹੈ ਤੇ ਜਿਵੇਂ ਹੁਣ ਵੀ ਲਾ ਲਓ ਇੱਕ ਤਰ੍ਹਾਂ ਦਾ ਸਪਰਿੰਗ ਹੀ ਲਾ ਲਓ ਹਨਾ, ਵੀ ਘਰਦਿਆਂ ਨੇ ਦੱਬ ਕੇ ਰੱਖਿਆ ਹੋਇਆ ਹੈ ਉਹ ਵੀ ਤੂੰ ਆਹ ਨਹੀਂ ਕਰਨਾ, ਉਹ ਨਹੀਂ ਕਰਨਾ। ਉਹ ਪਰ ਜਦੋਂ ਬੰਦਾ ਕੈਨੇਡਾ ਪਹੁੰਚਦਾ ਉਹ ਹੱਥ ਆ ਜਿਹੜਾ ਸਪਰਿੰਗ ਤੋਂ ਚੱਕਿਆ ਜਾਣਾ ਹੈ ਹਨਾ, ਉਹ ਕਿਹੜੇ ਲੈਵਲ ਤੱਕ ਉਹਨੇ ਉਛਲਣਾ ਆਪਾਂ ਨੂੰ ਨਹੀਂ ਪਤਾ ਹੈਗਾ। ਕਈ ਤਾਂ ਉਹਨੂੰ ਪੋਜ਼ਿਟਿਵ ਵੇ 'ਚ ਲੈ ਜਾਂਦਾ ਹੈ, ਕਈ ਨੈਗੇਟਿਵ ਵੇ 'ਚ ਲੈ ਜਾਂਦਾ ਹੈ ਹਨਾ, ਉਹ ਬੰਦੇ ਤੇ ਡਿਪੈਂਡ ਕਰਦਾ ਜਾ ਕੇ।
ਉਹ ਕਈ ਸਟੂਡੈਂਟ ਲੋਨ ਲੈ ਕੇ ਜਾਂਦੇ ਨੇ ਹਨਾ, ਤੇ ਉਹਨਾਂ ਨੂੰ ਫਿਰ ਲੋਨ ਦੀ ਕਿਸ਼ਤ ਵੀ ਤਾਰਨੀ ਪੈਂਦੀ ਆ।
ਹਾਂਜੀ। ਲੋਨ ਦੀ ਕਿਸ਼ਤ ਵੀ ਤਾਰਨੀ ਪੈਂਦੀ ਹੈ, ਮਿਹਨਤ ਕਰਦੇ ਨੇ ਵੀਰੇ।
ਉਹ ਤਾਂ ਮਿਹਨਤ ਕਰਦੇ ਨੇ। ਹੁਣ ਜਿਹਦਾ ਪਿੱਛੋਂ ਮਤਲਬ ਬੈਕਗਰਾਉਂਡ ਵਧੀਆ ਆ, ਚਾਰ ਪੈਸੇ ਨੇ, ਉਹ ਫਿਰ ਉੱਧਰ ਜਾ ਕੇ ਅਯਾਸ਼ੀ ਵੀ ਕਰਦੇ ਨੇ ਹਨਾ, ਜਿਵੇਂ ਨਸ਼ੇ ਪੱਤੇ ਤੇ ਲੱਗ ਗਏ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਕਰਦੇ ਨੇ ਵੀਰੇ, ਬਹੁਤ ਕਰਦੇ ਨੇ। ਹਾਂਜੀ ਹਾਂਜੀ। ਨਸ਼ੇ ਪੱਤੇ ਤੇ ਲੱਗ ਗਏ, ਸਾਰਾ ਕੁਝ ਕਰਦੇ ਨੇ ਜੀ।
ਤੇ ਤੁਸੀਂ ਉੱਥੇ ਚਲੋ ਜੀ 4 ਸਾਲ ਕੰਮ ਕੀਤਾ, ਬਹੁਤ ਗੱਲਾਂ ਸਿੱਖਣ ਨੂੰ ਮਿਲਦੀਆਂ ਨੇ ਹਨਾ।
ਹਾਂਜੀ ਹਾਂਜੀ।
ਤੁਹਾਡਾ ਮੰਨਣਾ ਕੀ ਆ ਵੀ ਪੰਜਾਬ ਤੋਂ ਉੱਤੇ ਜੀ ਕੁਝ ਨਹੀਂ ਹੈਗਾ?
ਹਾਂਜੀ ਹਾਂਜੀ। ਵੀਰੇ ਮੇਰਾ ਮੰਨਣਾ ਹੈ, ਬਾਕੀ ਸਭ ਦੀ ਥਿੰਕਿੰਗ ਅਲੱਗ ਹੁੰਦੀ ਹੈ, ਕਿਉਂਕਿ ਮੈਨੂੰ ਪਤਾ ਸੀ ਮੇਰਾ ਇੰਡੀਆ ਦੇ ਵਿੱਚ ਆਪਣਾ ਜਿਵੇਂ ਹੁੰਦਾ ਨਾ ਵੀ ਦਾਦਾ ਜੀ ਨੇ ਸ਼ੁਰੂ ਕੀਤਾ ਸੀ ਬਿਜ਼ਨਸ, ਚੱਲਦਾ ਵੀ ਸੀ ਪੀੜ੍ਹੀ ਦਰ ਪੀੜ੍ਹੀ ਆ ਰਿਹਾ ਸਾਡਾ ਵੀ। ਚਲੋ ਇਹ ਲਾ ਲਓ ਵੀ ਦਾਦਾ ਜੀ ਨੇ ਇੱਕ ਬੀਜ ਬੋਇਆ ਸੀਗਾ ਬਿਜ਼ਨਸ ਦਾ, ਉਹਨੇ ਲਾਇਆ ਤੇ ਪਾਪਾ ਨੇ ਉਹ ਬਿਜ਼ਨਸ ਨੂੰ ਵੀ ਦਰੱਖਤ ਦੀ ਤਰ੍ਹਾਂ ਪਾਣੀ ਦੇ ਦੇ ਕੇ ਵੱਡਾ ਕੀਤਾ ਹਨਾ। ਵੀ ਚਲੋ 25-26 ਸਾਲ ਹੋ ਗਏ ਪਾਪਾ ਨੂੰ ਜਵੈਲਰੀ ਦਾ ਕੰਮ ਕਰਦੇ ਨੇ, ਉਸ ਤੋਂ ਪਹਿਲਾਂ ਉਹਨਾਂ ਨੇ ਫੈਕਟਰੀ ਵੀ ਕੀਤਾ ਇਹ ਕੰਮ, ਢੰਡਾਰੀ ਜਾਂਦੇ ਹੁੰਦੇ ਸੀ ਸਾਈਕਲ ਤੇ, ਚਲੋ ਉੱਥੇ ਉਹਨਾਂ ਨੇ ਕੰਮ ਕੀਤਾ।
ਹਾਂਜੀ।
ਹੁਣ ਵੀ ਅੱਖੀਂ ਵੇਖੀਆਂ ਚੀਜ਼ਾਂ ਨੇ ਹਨਾ ਇਹ, ਤੇ ਮੈਨੂੰ ਇੱਦਾਂ ਸੀਗਾ ਵੀ ਜੇ ਪਾਪਾ ਨੇ ਵੀ ਉਹ ਦਰੱਖਤ ਨੂੰ ਵੱਡਾ ਕੀਤਾ ਹੈ, ਜੇ ਮੈਂ ਕੈਨੇਡਾ ਹੀ ਰਹਿ ਗਿਆ ਤੇ ਉਹ ਖਤਮ ਆ, ਹਨਾ, ਵੀ ਉਹਨੂੰ ਜਾ ਕੇ ਵੀ ਮੈਂ ਸਾਂਭਾਂ ਤੇ ਉਹਨਾਂ ਦੇ ਬੁਢਾਪੇ ਦਾ ਸਹਾਰਾ ਬਣਾਂ। ਤੇ ਮੈਂ ਇਹ ਚੀਜ਼ ਸੋਚ ਕੇ ਆਪਣਾ ਡਿਸੀਜਨ ਲਿੱਤਾ ਵੀ ਨਹੀਂ ਯਾਰ, ਉਹ ਜਾ ਕੇ ਵੀ ਜੋ ਬਿਜ਼ਨਸ ਬਣਾਇਆ ਪਾਪਾ ਨੇ ਸਾਰਾ ਕੁਝ, ਵੀ ਉਹਨੂੰ ਸਾਂਭੀਏ ਤੇ ਅੱਗੇ ਵਧਾਈਏ ਹੋਰ।
ਆਹੋ, ਤੁਹਾਡਾ ਸਾਰਾ ਕੁਝ ਉਰੇ ਬਣਿਆ ਹੋਇਆ ਤੇ ਤੁਹਾਨੂੰ ਕੀ ਲੋੜ ਆ ਫਿਰ ਹਨਾ ਬਾਹਰ ਜਾਣ ਦੀ?
ਹਾਂਜੀ।
ਇੱਧਰ ਪੰਜਾਬ ਵਿੱਚ ਬਹੁਤ ਕੰਮ ਨੇ।
ਹਾਂਜੀ ਹਾਂਜੀ।
ਹੁਣ ਕਈ ਬੰਦੇ ਜਿਹਨੇ ਬਾਹਰ ਜਾਣਾ ਆ, ਉਹ ਇਹ ਚੀਜ਼ ਦਾ ਨਾ ਰੌਲਾ ਪਾਉਂਦਾ ਵੀ ਪੰਜਾਬ 'ਚ ਕੰਮ ਨਹੀਂ।
ਹਾਂਜੀ।
ਤੁਸੀਂ ਇਹ ਦੇਖੋ ਵੀ ਪਰਦੇਸੀ ਬੰਦਾ ਉਰੇ ਆ ਕੇ ਕਾਮਯਾਬ ਹੋ ਰਿਹਾ ਤੇ ਪੰਜਾਬੀ ਨੇ ਜਿਹੜੇ ਉਹ ਪੰਜਾਬ ਛੱਡ ਕੇ ਜਾ ਰਹੇ ਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੁਸੀਂ ਪੰਜਾਬ ਛੱਡ ਕੇ ਜਾ ਰਹੇ ਹੋ, ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ, ਬੜੀ ਪਵਿੱਤਰ ਧਰਤੀ ਆ।
ਹਾਂਜੀ ਹਾਂਜੀ।
ਤੇ ਜੇ ਪੰਜਾਬ ਨੂੰ ਛੱਡ ਕੇ ਤੁਸੀਂ ਬਾਹਰਲੇ ਦੇਸ਼ਾਂ 'ਚ ਜਾਓਗੇ ਤੇ ਪੰਜਾਬ ਨੂੰ ਕੌਣ ਸਾਂਭੂ?
ਕੋਈ ਵੀ ਨਹੀਂ ਵੀਰੇ।
ਆਉਣ ਵਾਲਾ ਸਮਾਂ ਇਦਾਂ ਦਾ ਹੋਊਗਾ ਵੀ ਪਰਦੇਸੀ ਸਾਂਭਣਗੇ ਪੰਜਾਬ ਨੂੰ।
ਹਾਂਜੀ ਹਾਂਜੀ।
ਜਿਵੇਂ ਪਿੱਛੇ ਜਿਹੇ ਵੀਡੀਓ ਵਾਇਰਲ ਹੋਈ ਸੀ ਵੀ ਕਿਸੇ ਪਿੰਡ 'ਚ ਨਾ ਪਰਦੇਸ ਉਹ ਸੀਗਾ, ਬਿਹਾਰੀ ਸੀਗਾ ਕੋਈ, ਉਹ ਸਰਪੰਚ ਚੁਣਿਆ।
ਹਾਂਜੀ, ਸਰਪੰਚ।
ਬੜਾ ਰੌਲਾ ਪਿਆ ਨਾ।
ਹਾਂਜੀ ਹਾਂਜੀ।
ਵੀ ਆਉਣ ਵਾਲਾ ਸਮਾਂ ਤਾਂ ਵੀ ਬਹੁਤ ਖਤਰਨਾਕ ਆ।
ਬਹੁਤ ਖਤਰਨਾਕ ਹੈ ਜੀ।
ਵੀ ਪੰਜਾਬ ਦੇ ਵਿੱਚ ਪੰਜਾਬੀ ਨਹੀਂ ਰਹਿਣਗੇ, ਪੰਜਾਬ ਦੀ ਨੌਜਵਾਨ ਪੀੜ੍ਹੀ ਨਹੀਂ ਰਹੂਗੀ ਤੇ ਇੱਥੇ ਪ੍ਰਵਾਸੀ ਥੋੜ੍ਹੋ ਰਹਿਣਗੇ ਆ ਕੇ।
ਹਾਂਜੀ, ਉਹੀ ਤਾਂ ਗੱਲ ਹੈ।
ਇਸ ਲਈ ਪੰਜਾਬ ਦੇ ਵਿੱਚ ਬਹੁਤ ਕੰਮ ਨੇ, ਜਿਹਨੇ ਕਾਮਯਾਬ ਹੋਣਾ ਉਰੇ।
ਬਹੁਤ ਕੰਮ ਨੇ।
ਤੇ ਮੈਂ ਇੱਕ ਵੀਡੀਓ ਦੇਖ ਰਿਹਾ ਸੀ ਪਿੱਛੇ ਜੇ 3-4 ਦਿਨ ਤੋਂ, ਮੁੰਡਾ ਉਹ ਐਮਏ ਉਹਦੀ ਹਿਸਟਰੀ ਕੀਤੀ ਹੋਈ ਆ।
ਹਾਂਜੀ ਹਾਂਜੀ।
ਤੇ ਉਹ ਕੁਲਚਿਆਂ ਦੀ ਰੇਹੜੀ ਲਾ ਰਿਹਾ।
ਹਾਂਜੀ।
ਮਤਲਬ ਉਹ ਕਹਿੰਦਾ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਬਾਈ ਵੀ ਤੁਸੀਂ, ਮੇਰੀ ਉਹਦੇ ਨਾਲ ਗੱਲ ਹੋਈ ਵੀ ਤੁਸੀਂ ਇਹ ਕਿੱਦਾਂ ਕੰਮ ਚੂਜ਼ ਕੀਤਾ?
ਹਾਂਜੀ।
ਕਹਿੰਦਾ ਮੈਂ ਮਤਲਬ ਪੜ੍ਹਿਆ ਵੀ ਹੋਇਆ ਬਾਈ, ਤੇ ਕਹਿੰਦਾ ਪੜ੍ਹਾਈ ਮੈਨੂੰ ਨੌਕਰੀ ਨਹੀਂ ਮਿਲੀ, ਮੈਂ ਕੰਮ ਵੀ ਕਰਕੇ ਦੇਖਿਆ। ਕਹਿੰਦਾ ਮੈਂ ਕਿਹਾ ਵੀ ਮੈਂ ਹੋਰ ਕਿਤੇ ਕੰਮ ਨਹੀਂ ਕਰਨਾ ਜਾ ਕੇ, ਬਾਹਰ ਨਹੀਂ ਜਾਣਾ ਆ, ਜਾਂ ਕਿਤੇ ਫੈਕਟਰੀ 'ਚ ਕੰਮ ਕਰੂੰਗਾ, ਇਹਦੇ ਨਾਲੋਂ ਬੈਟਰ ਆ ਕਿ ਮੈਂ ਆਪਣੀ ਰੇਹੜੀ ਲਾ ਲਵਾਂ।
ਹਾਂਜੀ।
ਉਹੀ ਗੱਲ ਆ ਗਈ ਨਾ ਵੀ ਉਰੇ ਲੋਕੀ ਕੰਮ ਕਰਨ ਲੱਗੇ ਸੰਗਦੇ ਨੇ।
ਸੰਗਦੇ ਨੇ ਜੀ।
ਰੇਹੜੀ ਤੇ ਖੜਨਾ ਵੀ ਸੰਗਦੇ ਨੇ, ਕਿਤੇ ਹੋਟਲ 'ਚ ਕੰਮ ਕਰਨਾ ਸੰਗਦੇ ਨੇ।
ਸਹੀ ਹੈ ਜੀ।
ਤੁਸੀਂ ਪੰਜਾਬ ਦੇ ਵਿੱਚ ਇਹ ਚੀਜ਼ ਕਰ, ਜਿਹੜਾ ਆਪਣਾ ਘਰ ਆ ਉੱਥੇ ਅਸੀਂ ਸ਼ਰਮ ਮੰਨਦੇ ਆ।
ਸ਼ਰਮ ਮੰਨਦੇ ਆ ਜੀ।
ਪਰ ਜੇ ਤੁਸੀਂ ਬਾਹਰਲੀਆਂ ਕੰਟਰੀਆਂ 'ਚ ਜਾ ਕੇ ਤੁਸੀਂ ਕਿਸੇ ਦੀ ਗੁਲਾਮੀ ਕਰਦੇ ਹੋ, ਤੁਸੀਂ ਦੇਖਿਆ ਨਾ ਉਹ ਸਮਾਂ ਵੀ ਉੱਥੇ ਉਹਨਾਂ ਦੇ ਹਿਸਾਬ ਨਾਲ ਚੱਲਣਾ ਪੈਂਦਾ।
ਹਾਂਜੀ। ਉਹਨਾਂ ਦੇ ਹਿਸਾਬ ਨਾਲ ਚੱਲਣਾ ਪੈਂਦਾ।
ਇਹ ਲਈ ਪੰਜਾਬ ਸੋਨੇ ਦੀ ਚਿੜੀ, ਅਸੀਂ ਇਹਨੂੰ ਸਾਂਭ ਕੇ ਰੱਖੀਏ।
ਹਾਂਜੀ ਹਾਂਜੀ, ਇਹ ਤਾਂ ਹੈ।
ਤੇ ਤੁਹਾਡਾ ਮੈਸੇਜ ਕੀ ਆ ਵੀ ਨੌਜਵਾਨੀ ਨੂੰ ਵੀ ਜਿਹੜੇ ਪੰਜਾਬ ਨੂੰ ਛੱਡ ਕੇ ਜਾ ਰਹੇ ਨੇ?
ਹਾਂਜੀ ਹਾਂਜੀ।
ਤੁਸੀਂ ਉੱਥੇ ਜਾ ਕੇ ਐਕਸਪੀਰੀਅੰਸ ਦੇਖਿਆ ਨਾ ਵੀ ਕੀ ਉੱਥੇ ਹਾਲਾਤ ਨੇ, ਕੀ ਜਾਣਾ ਚਾਹੀਦਾ ਪੰਜਾਬ ਨੂੰ ਛੱਡ ਕੇ?
ਵੀਰੇ, ਹਾਲਾਤਾਂ ਤੇ ਹੈ ਜੀ ਇਹ, ਜਿਹਨੂੰ ਨਹੀਂ ਲੱਗਦਾ ਵੀ ਆਪਾਂ ਇੱਥੇ ਕੁਝ ਨਹੀਂ ਕਰ ਸਕਦੇ ਹੈਗੇ, ਹਨਾ, ਜਿਵੇਂ ਉੱਥੇ ਬਹੁਤ ਜਾ ਕੇ ਮਿਹਨਤ ਕਰਦੇ ਨੇ, ਜੇ ਆਪਾਂ ਉੱਥੇ ਮਿਹਨਤ ਕਰੀਏ ਸਭ ਕੁਝ ਬਣ ਜਾਂਦਾ ਏ। ਇਹਨੂੰ ਪਤਾ ਵੀ ਆਪਾਂ ਇੱਥੇ ਵੀ ਬਣਾ ਹੀ ਨਹੀਂ ਸਕਦੇ ਇੰਡੀਆ 'ਚ ਕੁਝ, ਵੀ ਸਾਨੂੰ ਸ਼ਰਮ ਆ ਵੀ ਲੋਕ ਕੀ ਕਹਿਣਗੇ, ਆਹ ਕਹਿਣਗੇ। ਜੇ ਬੰਦਾ ਉੱਥੇ ਜਾ ਕੇ ਵਧੀਆ ਮਿਹਨਤ ਕਰਦਾ ਏ ਤਾਂ ਕਰ ਸਕਦਾ ਉੱਥੇ ਵੀ ਜਾ ਕੇ ਸਾਰਾ ਕੁਝ। ਬਸ ਇੱਥੇ ਸਾਨੂੰ ਇਹ ਚੀਜ਼ ਮਾਰ ਜਾਂਦੀ ਹੈ ਵੀ ਨਹੀਂ ਯਾਰ, ਮੇਰੇ ਨਾਲ ਉਹ ਯਾਰ ਦੋਸਤ ਪੜ੍ਹਿਆ ਏ, ਵੀ ਜੇ ਮੈਂ ਇੱਥੇ ਪੋਚਾ ਲਾ ਰਿਹਾ ਹੈ, ਹਨਾ, ਵੀ ਉਹਨੇ ਵੀਡੀਓ ਬਣਾ ਕੇ ਗਰੁੱਪ 'ਚ ਪਾਤੀ ਵੀ ਉਹ ਤਾਂ ਕਲਾਸ ਦਾ ਟੌਪਰ ਸੀਗਾ ਜੀ, ਹਨਾ, ਤੇ ਹੁਣ ਇੱਥੇ ਪੋਚਾ ਲਾ ਰਿਹਾ ਹੈ। ਇਹ ਚੀਜ਼ ਬਹੁਤ ਮੈਟਰ ਕਰਦੀ ਹੈ ਤੇ ਬਾਹਰ ਜਾ ਕੇ ਸਾਰੇ ਇੱਕੋ ਜਿਹੇ ਆ ਜਾਂਦੇ ਨੇ, ਹਨਾ, ਉੱਥੇ ਇਹ ਚੀਜ਼ ਮੈਟਰ ਨਹੀਂ ਕਰਦੀ ਹੈਗੀ। ਕੋਈ ਭਾਂਡੇ ਵੀ ਮਾਂਜ ਹੁਣ ਮੈਂ ਵੀ ਭਾਂਡੇ ਮਾਂਜੇ ਨੇ ਜਾ ਕੇ, ਪੋਚੇ ਵੀ ਲਾਏ ਨੇ, ਝਾੜੂ ਸਾਰਾ ਕੁਝ ਕੀਤਾ ਜੀ।
ਉਰੇ ਸਾਰਾ ਕੁਝ ਆਪਾਂ ਨੂੰ ਜਿਵੇਂ ਕਹਿ ਦਈਏ ਵੀ ਘਰੇ ਤਾਂ ਮਾਤਾ ਨੇ ਹਨਾ ਵੀ ਸਾਰਾ ਕੁਝ ਕਿਚਨ ਦਾ ਵੀ ਸਾਰਾ ਕੁਝ ਬਣਿਆ ਬਣਾਇਆ ਮਿਲ ਜਾਂਦਾ।
ਮੰਮੀ ਕਰਦੇ। ਕੀਤਾ ਕਰਾਈ ਮਿਲਦਾ, ਰੋਟੀ ਬੈੱਡ ਤੇ ਮਿਲਦੀ ਹੈ ਜੀ, ਹਨਾ। ਉੱਥੇ ਰੋਟੀ ਵੀ ਆਪ ਪਕਾਉਣੀ ਆ, ਭਾਂਡੇ ਵੀ ਆਪ ਧੋਣੇ ਨੇ, ਲਾਂਡਰੀ ਵੀ ਆਪ ਕਰਨੀ, ਇਹ ਸਾਰਾ ਕੁਝ ਲਾ ਲਓ ਵੀ A to Z ਆਪੇ ਕਰਨਾ ਹੈ। ਜੇ ਬਿਮਾਰ ਬਮੂਰ ਹੋ ਜਾਈਏ ਤਾਂ ਉਹ ਵੀ ਆਪਣੇ ਆਪ ਨੂੰ ਆਪ ਹੀ ਸਾਂਭਣਾ ਹੈ।
ਬਿਲਕੁਲ ਬਿਲਕੁਲ ਜੀ, ਹਨਾ, ਜਿਵੇਂ ਕਹਿੰਦੇ ਆ ਵੀ ਆਪਣਾ ਪੰਜਾਬ ਆਪਣਾ ਘਰ ਆ।
ਹਾਂਜੀ ਹਾਂਜੀ।
ਇੱਥੇ ਤੁਹਾਨੂੰ ਸਾਰੀਆਂ ਫੈਸਿਲਿਟੀਜ਼ ਮਿਲਦੀਆਂ ਨੇ ਤੇ ਇੱਥੇ ਰਹਿਣਾ ਚਾਹੀਦਾ ਆ।
ਸਾਰੀਆਂ ਫੈਸਿਲਿਟੀ ਹੈਗੀਆਂ ਨੇ ਵੀਰੇ।
ਤੁਹਾਡੇ ਨਾਲ ਗੱਲਬਾਤ ਕਰਕੇ, ਜਿਹੜਾ ਤੁਸੀਂ ਮੈਨੂੰ ਦੱਸਿਆ ਵੀ 4 ਸਾਲ ਤੁਸੀਂ ਰਹੇ ਹੋ, ਬਹੁਤ ਵਧੀਆ ਲੱਗਿਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਹੁਤ ਗੱਲਾਂ ਜਿਹੜੀਆਂ ਮੈਨੂੰ ਨਹੀਂ ਸੀ ਪਤਾ, ਉਹ ਵੀ ਪਤਾ ਲੱਗੀਆਂ ਨਾ।
ਹਾਂਜੀ ਹਾਂਜੀ।
ਤੇ ਬਹੁਤ ਬਹੁਤ ਵੀਰੇ ਤੁਹਾਡਾ ਧੰਨਵਾਦ।
ਹਾਂਜੀ ਹਾਂਜੀ।
ਤੇ ਨੌਜਵਾਨ ਪੀੜ੍ਹੀ ਨੂੰ ਇਹੀ ਮੈਸੇਜ ਆ ਕਿ ਪੰਜਾਬ ਆ ਜਿਹੜਾ ਗੁਰੂਆਂ ਪੀਰਾਂ ਦੀ ਧਰਤੀ ਆ, ਤੁਸੀਂ ਪੰਜਾਬ ਨੂੰ ਛੱਡ ਕੇ ਨਾ ਜਾਓ। ਪੰਜਾਬ ਦੇ ਵਿੱਚ ਵੀ ਬਹੁਤ ਅਜਿਹੇ ਕੰਮ ਨੇ, ਤੁਸੀਂ ਆਪਣੇ ਘਰ 'ਚ ਰਹਿ ਕੇ, ਆਪਣੇ ਪਰਿਵਾਰ 'ਚ ਰਹਿ ਕੇ ਵੀ ਇਦਾਂ ਦੇ ਕੰਮ ਕਰਕੇ ਆਪਣੇ ਜਿਹੜੀ ਕਾਮਯਾਬੀ ਪ੍ਰਾਪਤ ਕਰ ਸਕਦੇ ਹੋ। ਤੇ ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ ਸਮਾਂ ਦੇਣ ਲਈ।
Thank you ਵੀਰੇ, ਬਹੁਤ ਵਧੀਆ।